ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ, ਤੇ ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ Chhinderpal ਜੀ, ਜੋ ਹੁਣੇ-ਹੁਣੇ K B C ਦੀ ਹੌਟ ਸੀਟ ਤੋਂ ਉੱਠ ਕੇ ਇੱਥੇ ਆਏ ਨੇ। ਅਸੀਂ ਗੱਲ ਕਰ ਰਹੇ ਹਾਂ Chhinderpal ਜੀ ਦੀ, ਜੋ K B C 'ਚ ਪੰਜਾਹ ਲੱਖ ਤੱਕ ਜਿੱਤ ਕੇ ਆਏ ਨੇ, ਜਲੰਧਰ ਦੇ ਰਹਿਣ ਵਾਲੇ ਨੇ। ਉਹਨਾਂ ਨਾਲ ਖੂਬ ਸਾਰੀਆਂ ਗੱਲਾਂ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿਵੇਂ ਦਾ ਇਹ ਸਫ਼ਰ ਰਿਹਾ ਤੇ ਇੱਥੇ ਤੱਕ ਪਹੁੰਚਣ ਤੱਕ ਕਿੰਨੀ ਕੁ ਮਿਹਨਤ ਲੱਗੀ ਉਹਨਾਂ ਦੀ। ਸੋ ਤੁਹਾਡਾ ਸਵਾਗਤ ਹੈ ਦੈਨਿਕ ਸਵੇਰਾ ਟੀਵੀ ਤੇ।
ਧੰਨਵਾਦ ਜੀ, ਧੰਨਵਾਦ।
ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਜਿਹੜੀ ਇੱਛਾ ਸੀ K B C ਤੇ ਜਾਣ ਦੀ, ਉਹ ਕਿਵੇਂ ਬਣੀ ਤੇ ਉਹ ਕਿਵੇਂ ਮਨ ਚ ਆਇਆ ਸੀ ਕਿ ਮੈਂ ਇੱਥੇ ਹੌਟ ਸੀਟ ਤੇ ਜਾਣਾ ਹੀ ਜਾਣਾ?
K B C ma'am ਇੱਕ ਇਸ ਤਰ੍ਹਾਂ ਦਾ ਮੰਚ ਹੈ, ਜਦੋਂ ਵੀ ਕੋਈ ਇਸ ਸ਼ੋਅ ਨੂੰ ਦੇਖਦਾ ਤੇ ਉਹਦੇ ਦਿਲ ਦੇ ਵਿੱਚ ਆਉਂਦਾ ਕਿ ਮੈਂ ਵੀ ਇੱਕ ਵਾਰ K B C ਦੇ ਵਿੱਚ ਜਾਵਾਂ। ਇਸੇ ਤਰ੍ਹਾਂ ਮੈਂ ਵੀ ਇਸ ਸ਼ੋਅ ਨੂੰ ਦੇਖਦਾ ਹੁੰਦਾ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਦਾ ਟਾਈਮ ਸੀ, ਲੋਕਡਾਊਨ ਸੀ, ਤੇ ਉਸ ਵਕਤ ਫਿਰ ਫ੍ਰੀ ਸੀਗੇ ਤੇ ਫਿਰ ਮੈਂ ਟਰਾਈ ਕੀਤਾ ਕਿ K B C ਦੇ ਵਿੱਚ ਜਾਇਆ ਜਾਵੇ। ਪਰ ਜਦੋਂ ਫਸਟ ਟਾਈਮ ਮੈਂ ਟਰਾਈ ਕੀਤਾ ਤਾਂ ਫਿਰ ਮੈਨੂੰ ਪਤਾ ਲੱਗਿਆ ਕਿ ਇਹਦੇ ਵਾਸਤੇ ਸਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ, ਤੁੱਕੇ ਨਾਲ ਨਹੀਂ ਜਾ ਸਕਦੇ ਅਸੀਂ ਇਹਦੇ ਵਿੱਚ। ਫਿਰ ਮੈਂ ਹੌਲੀ ਹੌਲੀ ਪੜ੍ਹਨਾ ਸਟਾਰਟ ਕੀਤਾ। ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਆਡੀਸ਼ਨ ਦਿੱਤੇ, ਉਹ ਔਨਲਾਈਨ ਆਡੀਸ਼ਨ ਹੋਏ ਸੀਗੇ ਮੇਰੇ ਤੇ ਇੰਟਰਵਿਊ ਵਗੈਰਾ ਉਸ ਵਕਤ ਮੇਰੀ ਨਹੀਂ ਹੋਈ ਸੀ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਆਡੀਸ਼ਨ ਦਿੱਤਾ, ਇੰਟਰਵਿਊ ਹੋਈ, ਥੋੜ੍ਹੀ ਜਿਹੀ ਮੇਰੀ ਜੀ ਕੇ ਅੱਛੀ ਹੋ ਗਈ ਸੀ, ਮੈਂ ਪੜ੍ਹਨਾ ਸਟਾਰਟ ਕਰ ਦਿੱਤਾ ਸੀ, ਠੀਕ ਹੈ। ਤੇ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਮੈਨੂੰ ਗਰਾਊਂਡ ਆਡੀਸ਼ਨ ਦੀ ਕਾਲ ਆਈ ਮੁੰਬਈ ਦੇ ਵਿੱਚ। ਉਸ ਵਕਤ ਦਸ ਦਿਨ ਦਾ ਟਾਈਮ ਸੀ ਤੇ ਮੈਨੂੰ ਟ੍ਰੇਨ ਦੀ ਟਿਕਟ ਨਹੀਂ ਮਿਲੀ, ਸਾਰਾ ਵੇਟਿੰਗ ਦੇ ਵਿੱਚ ਆ ਰਿਹਾ ਸੀ। ਫਿਰ ਕਿਸੇ ਦੋਸਤ ਤੋਂ ਮੈਂ ਪੈਸੇ ਉਧਾਰੇ ਫੜੇ, ਉਧਾਰੇ ਫੜ ਕੇ ਬਾਈ ਏਅਰ ਮੈਂ ਮੁੰਬਈ ਦੇ ਵਿੱਚ ਪਹੁੰਚਿਆ, ਉੱਥੇ ਗਰਾਊਂਡ ਆਡੀਸ਼ਨ ਦੇ ਵਿੱਚ ਗਿਆ। ਸਭ ਤੋਂ ਪਹਿਲਾ ਬੰਦਾ ਜਿਹੜਾ ਗੇਟ ਦੇ ਮੂਹਰੇ ਲੱਗਾ ਹੋਇਆ ਸੀਗਾ ਮੁੰਬਈ ਦੇ ਵਿੱਚ ਪੰਜਾਬ ਤੋਂ ਜਾ ਕੇ, ਉਹ ਮੈਂ ਸੀ ਜੀ।
ਓਕੇ।
ਤੇ ਫਿਰ ਉੱਥੇ ਜਾ ਕੇ ਜੀ ਕੇ ਟੈਸਟ ਵਗੈਰਾ ਮੇਰਾ ਹੋਇਆ, ਜੀ ਕੇ ਵੀ ਅੱਛਾ ਹੋ ਗਿਆ ਸੀ ਤੇ ਇੰਟਰਵਿਊ ਵੀ ਹੋਇਆ ਅੰਦਰ, ਪਰ ਕਿਤੇ ਨਾ ਕਿਤੇ ਕਿਤੇ ਕਹਿ ਲਓ ਵੀ ਕਮੀ ਰਹਿ ਗਈ ਮੇਰੇ ਵਿੱਚ, ਜੋ ਕਿ ਮੈਨੂੰ ਫਿਰ ਫਾਈਨਲ ਕਾਲ ਨਹੀਂ ਆਈ ਟ੍ਰਿਪਲ ਐਫ ਦੀ। ਫਿਰ ਮਨ ਦੇ ਵਿੱਚ ਹੋਇਆ ਕੋਈ ਗੱਲ ਨਹੀਂ, ਇੱਕ ਸਾਲ ਮੈਨੂੰ ਹੋਰ ਮਿਲ ਗਿਆ ਪੜ੍ਹਾਈ ਕਰਨ ਵਾਸਤੇ। ਫਿਰ ਮੈਂ ਪੜ੍ਹਾਈ ਕੀਤੀ ਇੱਕ ਸਾਲ ਹੋਰ, ਲਗਾਤਾਰ ਪੰਜ ਸਾਲ ਮੈਂ ਪੜ੍ਹਦਾ ਰਿਹਾ ਹਾਂ। ਸੋ ਇੱਕ ਸੁਪਨਾ ਹੁੰਦਾ ਨਾ, ਮੈਂ ਸੁਪਨੇ ਆਪਣੇ ਨੂੰ ਜੀਣ ਲੱਗ ਪਿਆ ਸੀ ਕਿ ਨਹੀਂ, ਹੁਣ K B C ਦੇ ਵਿੱਚ ਜਾਣਾ ਹੀ ਹੈ ਤੇ ਜਾਣਾ ਹੀ ਹੈ। ਫਿਰ ਫਾਈਨਲੀ ਦੋ ਹਜ਼ਾਰ ਪੱਚੀ ਦੇ ਵਿੱਚ ਮੈਨੂੰ ਆਡੀਸ਼ਨ ਦੀ ਕਾਲ ਆਈ, ਜੋ ਕਿ ਮੇਰਾ ਦਿੱਲੀ ਦੇ ਵਿੱਚ ਆਡੀਸ਼ਨ ਹੋਇਆ ਸੀ। ਦਿੱਲੀ ਦੇ ਵਿੱਚ ਆਡੀਸ਼ਨ ਹੋਣ ਤੋਂ ਬਾਅਦ ਮੇਰਾ ਜੀ ਕੇ ਟੈਸਟ ਵਗੈਰਾ ਜਦੋਂ ਹੋਇਆ, ਜੀ ਕੇ ਅੱਛਾ ਸੀ, ਮੇਰੇ ਵੀਹ ਸਵਾਲਾਂ ਦੇ ਵਿੱਚੋਂ ਉੱਨੀ ਠੀਕ ਹੋਏ ਸੀਗੇ ਤੇ ਇੰਟਰਵਿਊ ਵੀ ਅੱਛੀ ਹੋਈ। ਤੇ ਫਾਈਨਲੀ ਮੈਨੂੰ ਵੀਹ ਅਗਸਤ ਨੂੰ ਕਾਲ ਆਉਂਦਾ ਹੈ ਕਿ ਤੁਸੀਂ ਟ੍ਰਿਪਲ ਐਫ ਲਈ ਸਿਲੈਕਟ ਹੋ ਗਏ ਹੋ ਤੇ ਤੁਹਾਨੂੰ ਮੁੰਬਈ ਆਉਣਾ ਪਏਗਾ।
ਕੀ ਬਾਤ ਹੈ। ਕਈਆਂ ਨੂੰ ਨਾ ਇਹ ਨਹੀਂ ਪਤਾ ਹੁੰਦਾ ਆਡੀਸ਼ਨਸ ਕਿਵੇਂ ਦੇਣੀਆਂ, ਉਹਦਾ ਕ੍ਰਾਈਟੇਰੀਆ ਥੋੜਾ ਸਮਝਾਓ ਕਿ ਮਤਲਬ ਉੱਥੇ ਤੱਕ ਕਿਵੇਂ ਪਹੁੰਚਿਆ ਜਾਵੇ।
ਜੀ, ਫਸਟ ਆਫ ਆਲ ਮੈਮ ਤੁਹਾਨੂੰ ਮੈਂ ਸਟਾਰਟਿੰਗ ਜੀ ਮੈਂ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਸਮਝਾਉਂਦਾ ਹਾਂ।
ਮਤਲਬ ਸਟਾਰਟਿੰਗ ਪ੍ਰੋਸੈਸ, ਪਹਿਲਾ ਸਟੈਪ ਕੀ ਹੈ?
ਅਪ੍ਰੈਲ ਮੰਥ ਦੇ ਵਿੱਚ ਤੁਹਾਨੂੰ ਅਪ੍ਰੈਲ ਦੇ ਕਿਸੇ ਵੀ ਡੇਟ ਦੇ ਉੱਪਰ ਤੁਹਾਨੂੰ ਸੋਨੀ ਟੀਵੀ ਦੇ ਉੱਪਰ ਬੱਚਨ ਸਰ ਰਾਤ ਨੂੰ ਨੌ ਵਜੇ ਤੁਹਾਡੇ ਕੋਲ ਇੱਕ ਸਵਾਲ ਪੁੱਛਣਗੇ। ਉਹ ਦਸ ਵੀ ਹੋ ਸਕਦੇ ਆ, ਪੰਦਰਾਂ ਵੀ ਹੋ ਸਕਦੇ ਆ, ਉਹ ਉਹਨਾਂ ਤੇ ਡਿਪੈਂਡ ਕਰਦਾ ਹੈ।
ਅੱਛਾ। ਹੂੰ ਹੂੰ
ਤੁਹਾਨੂੰ ਚੌਵੀ ਘੰਟੇ ਆ, ਤੁਸੀਂ ਸੋਨੀ ਲਿਵ ਐਪ ਰਾਹੀਂ ਜਾਂ ਫਿਰ WhatsApp ਰਾਹੀਂ ਤੁਸੀਂ ਮੈਸੇਜ ਹੀ ਕਰਨਾ ਹੈ, ਕੋਈ ਤੁਹਾਨੂੰ ਚਾਰਜਿਸ ਨਹੀਂ ਲੱਗਣਗੇ ਉਹਦੇ, ਸਿਰਫ ਸਵਾਲ ਦਾ ਜਵਾਬ ਦੇਣਾ ਹੈ।
ਓਕੇ। ਹੂੰ
ਤੁਹਾਨੂੰ ਪੰਦਰਾਂ ਦਿਨ, ਦਸ ਦਿਨ, ਜਿੰਨਾ ਵੀ ਦਿਨ ਆ, ਤੁਸੀਂ ਮੈਸੇਜ 'ਤੇ ਜਵਾਬ ਦੇਣਾ ਹੈ।
ਹੂੰ
ਉਸ ਤੋਂ ਬਾਅਦ ਤੁਹਾਨੂੰ ਰੈਂਡਮਾਈਜ਼ਰ ਰਾਹੀਂ ਤੁਹਾਡੇ ਫੋਨ ਸਿਲੈਕਟ ਹੁੰਦੇ ਆ, ਤੁਹਾਡਾ ਨੰਬਰ ਸਿਲੈਕਟ ਹੋਏਗਾ।
ਓਕੇ।
ਸਟੇਟ ਵਾਈਜ਼, ਏਜ ਵਾਈਜ਼ ਉਹਨਾਂ ਦੇ ਕ੍ਰਾਈਟੀਰੀਆ ਹੈ, ਉਹਦੇ ਮੁਤਾਬਿਕ ਤੁਹਾਡਾ ਜੋ ਵੀ ਹੈ ਸਿਲੈਕਸ਼ਨ ਹੁੰਦੀ ਹੈ।
ਹੂੰ
ਫਿਰ ਸਿਲੈਕਸ਼ਨ ਹੋਣ ਤੋਂ ਬਾਅਦ ਫਿਰ ਤੁਹਾਨੂੰ ਆਈ ਵੀ ਆਰ ਰਾਹੀਂ ਇੱਕ ਕਾਲ ਆਉਂਦੀ ਹੈ, ਜਿਹਦੇ ਵਿੱਚ ਤੁਹਾਡੀ ਏਜ ਵਗੈਰਾ ਸਾਰਾ ਕੁਝ ਪੁੱਛਿਆ ਜਾਂਦਾ। ਫਿਰ ਉਹ ਦੋ ਕੁਐਸਚਨ ਵੀ ਪੁੱਛਦੇ ਨੇ, ਜਿਹਦੇ ਵਿੱਚ ਚਾਰ ਆਪਸ਼ਨ ਹੁੰਦੇ ਆ।
ਹੂੰ
ਤੁਸੀਂ ਉਸ ਆਪਸ਼ਨ ਦੇ ਹਿਸਾਬ ਦੇ ਨਾਲ ਆਪਣਾ ਜਵਾਬ ਦੇਣਾ। ਅਗਰ ਤੁਹਾਡੇ ਜਵਾਬ ਠੀਕ ਹੁੰਦੇ ਹਨ, ਫਿਰ ਉਸ ਤੋਂ ਬਾਅਦ ਰੈਂਡਮਾਈਜ਼ਰ ਦੇ ਥਰੂ ਤੁਹਾਨੂੰ ਆਡੀਸ਼ਨ ਦੀ ਕਾਲ ਆਉਂਦੀ ਹੈ।
ਓਕੇ।
ਵੈਨਿਊ ਉਹਨਾਂ ਨੇ ਡਿਸਾਈਡ ਕਰਨਾ ਹੈ, ਉਹ ਕਿੱਥੇ ਡਿਸਾਈਡ ਕਰਦੇ ਆ।
ਹੂੰ
ਅਗਰ ਤੁਹਾਨੂੰ ਕਲਕੱਤਾ ਵੀ ਸੱਦਦੇ ਆ, ਤੁਹਾਨੂੰ ਉੱਥੇ ਵੀ ਜਾਣਾ ਪੈਣਾ ਹੈ। ਜਿੱਥੇ ਵੀ ਸੱਦਦੇ ਆ, ਤੁਹਾਨੂੰ ਜਾਣਾ ਪੈਣਾ ਹੈ ਆਡੀਸ਼ਨ ਦੇਣ ਵਾਸਤੇ।
ਹੂੰ
ਫਿਰ ਆਡੀਸ਼ਨ ਹੁੰਦੇ ਆ ਜੀ। ਆਡੀਸ਼ਨ ਦੇ ਵਿੱਚ ਵੀ ਕੱਟ ਆਫ ਹੁੰਦੀ ਹੈ। ਇਹ ਨਹੀਂ ਕਿ ਤੁਹਾਡੇ ਦਸ ਸਹੀ ਹੋ ਗਏ, ਗਿਆਰਾਂ ਸਹੀ ਹੋ ਗਏ, ਤੁਹਾਡਾ ਆਡੀਸ਼ਨ ਹੋ ਜਾਏਗਾ, ਇੰਟਰਵਿਊ ਹੋ ਜਾਏਗੀ। ਉਹਨਾਂ ਦੀ ਕੱਟ ਆਫ ਹੈ, ਉਹ ਉਹਨਾਂ ਦੇ ਮੁਤਾਬਕ ਹੈ।
ਹੂੰ ਹੂੰ
ਔਨ ਗਰਾਊਂਡ ਜੋ ਵੀ ਕੱਟ ਆਫ ਨਿਕਲਦੀ ਹੈ, ਕੱਟ ਆਫ ਨਿਕਲਦੇ ਹਿਸਾਬ ਦੇ ਨਾਲ ਫਿਰ ਤੁਹਾਡਾ ਕੱਟ ਆਫ ਦੇ ਵਿੱਚ ਜੇ ਤੁਸੀਂ ਪਾਸ ਕਰਦੇ ਆ, ਫਿਰ ਤੁਹਾਡਾ ਇੰਟਰਵਿਊ ਹੋਏਗਾ। ਇੰਟਰਵਿਊ ਜੋ ਤੁਹਾਡਾ ਅੱਛਾ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਟ੍ਰਿਪਲ ਐਫ ਦੀ ਕਾਲ ਆ ਸਕਦੀ ਹੈ। ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ ਹੈ ਜੀ।
ਹੂੰ
ਜਦੋਂ ਪਹਿਲੀ ਵਾਰ ਜਦੋਂ ਤੁਸੀਂ ਮੈਸੇਜ ਰਾਹੀਂ ਆਪਣਾ ਜਵਾਬ ਦਿੰਦੇ ਹੋ, ਉਸ ਵਕਤ ਮੇਰੇ ਹਿਸਾਬ ਦੇ ਨਾਲ ਇੱਕ ਕਰੋੜ ਤੋਂ ਦੋ ਕਰੋੜ ਬੰਦਾ ਟਰਾਈ ਕਰਦਾ ਹੈ।
ਹੂੰ
ਫਿਰ ਜਦੋਂ ਰੈਂਡਮਾਈਜ਼ਰ ਰਾਹੀਂ ਤੁਹਾਡਾ ਸਿਲੈਕਸ਼ਨ ਹੁੰਦਾ ਹੈ, ਫਿਰ ਚਾਲੀ ਤੋਂ ਪੰਜਾਹ ਹਜ਼ਾਰ ਬੰਦੇ ਨੂੰ ਕਾਲ ਕੀਤੀ ਜਾਂਦੀ ਹੈ। ਚਾਲੀ ਤੋਂ ਪੰਜਾਹ ਹਜ਼ਾਰ ਬੰਦੇ ਤੋਂ ਬਾਅਦ ਫਿਰ ਤੁਹਾਡਾ ਰੈਂਡਮਾਈਜ਼ਰ ਰਾਹੀਂ ਸਿਲੈਕਸ਼ਨ ਹੋ ਕੇ ਸੱਤ ਤੋਂ ਅੱਠ ਹਜ਼ਾਰ ਬੰਦਾ ਰਹਿ ਜਾਂਦਾ ਹੈ, ਜਿਹਦੇ ਵਿੱਚ ਕਾਲਿੰਗ ਹੁੰਦੀ ਹੈ। ਫਿਰ ਉਹ ਗਰਾਊਂਡ ਆਡੀਸ਼ਨ ਲਈ ਉਹਨਾਂ ਨੂੰ ਬੁਲਾਇਆ ਜਾਂਦਾ ਹੈ। ਗਰਾਊਂਡ ਆਡੀਸ਼ਨ ਤੋਂ ਸਿਲੈਕਸ਼ਨ ਤੋਂ ਬਾਅਦ ਵੀ ਸਿਰਫ ਸੌ ਤੋਂ ਦੋ ਸੌ ਬੰਦਾ ਹੀ ਲਾਸਟ ਸੈਸ਼ਨ ਦੇ ਵਿੱਚ ਖੇਡਦਾ ਹੈ।
ਤੇ ਤੁਸੀਂ ਇਹ ਦੇਖੋ ਕਿੰਨੇ ਲੱਕੀ, ਤੁਹਾਨੂੰ ਕਿੰਨੀ ਵਾਰੀ ਕਾਲਸ ਆਈਆਂ?
ਕਾਲਸ ਮੈਨੂੰ ਕਾਫੀ ਵਾਰ ਆਈਆਂ ਮੈਮ, ਤਿੰਨ ਤੇ ਚਾਰ ਵਾਰ ਮੈਨੂੰ ਕਾਲਸ ਆਈਆਂ ਆ ਤੇ ਮੈਂ ਹਰ ਵਾਰ ਆਡੀਸ਼ਨ ਦਿੱਤੇ ਹੋਏ ਨੇ।
ਉਹੀ ਤਾਂ ਕਹਿ ਰਹੀ।
ਦੋ ਹਜ਼ਾਰ ਇੱਕੀ ਵਿੱਚ ਮੈਨੂੰ ਸਭ ਤੋਂ ਪਹਿਲੀ ਵਾਰ ਕਾਲ ਆਈ ਸੀ।
ਹੂੰ ਹੂੰ
ਦੋ ਹਜ਼ਾਰ ਇੱਕੀ ਤੋਂ ਬਾਅਦ ਫਿਰ ਮੈਂ ਪਲੇ ਅਲੋਂਗ ਵੀ ਖੇਡਦਾ ਰਿਹਾ। ਪਲੇ ਅਲੋਂਗ ਦੇ ਵਿੱਚ ਵੀ ਤੁਹਾਨੂੰ ਚਾਂਸਸ ਹੁੰਦੇ ਆ ਕਿ ਤੁਸੀਂ ਸਿਲੈਕਟ ਹੋ ਸਕਦੇ ਹੋ। ਮੈਂ ਉਹ ਖੇਡਦਾ ਰਿਹਾ, ਉਹਦੇ ਵਿੱਚ ਵੀ ਇੱਕ ਵਾਰ ਮੇਰਾ ਸਿਲੈਕਸ਼ਨ ਹੋਇਆ ਸੀ, ਠੀਕ ਹੈ। ਉਹਦੇ ਵਿੱਚ ਵੀ ਆਡੀਸ਼ਨ ਦਿੱਤੇ ਸੀਗੇ ਮੈਂ।
ਹੂੰ
ਕਾਫੀ ਤੁਹਾਨੂੰ ਕਹਿ ਲਓ ਕਿ ਜਦੋਂ ਤੁਸੀਂ ਖੇਡਦੇ ਹੋ, ਉਹਦੇ ਵਿੱਚ ਵੀ ਚਾਂਸਸ ਹੁੰਦੇ ਆ ਕਿ ਤੁਸੀਂ ਜਾ ਸਕਦੇ ਆ। ਇੱਕ ਵਾਰ ਤਾਂ K B C ਨੇ ਇਸ ਤਰ੍ਹਾਂ ਕੀਤਾ ਸੀ ਕਿ ਤੁਸੀਂ ਮੈਰਾਥਨ ਪਲੇ ਅਲੋਂਗ ਚਲਾਇਆ ਸੀ ਉਹਨਾਂ ਨੇ, ਜਿਹਦੇ ਵਿੱਚ ਤੁਸੀਂ ਫੋਨ ਦੇ ਉੱਪਰ ਲਗਾਤਾਰ ਚੌਦਾਂ ਤੋਂ ਪੰਦਰਾਂ ਘੰਟੇ ਖੇਡਣਾ ਸੀ ਮੋਬਾਈਲ ਦੇ ਉੱਪਰ।
ਓਕੇ।
ਤੇ ਮੈਂ ਖੇਡਿਆ।
ਅੱਛਾ।
ਮੈਂ ਸਵੇਰ ਨੂੰ ਨੌ ਵਜੇ ਬੈਠ ਗਿਆ ਸੀਗਾ ਮੋਬਾਈਲ ਦੇ ਉੱਪਰ, ਮੈਂ ਲਗਾਤਾਰ ਖੇਡਦਾ ਖੇਡਦਾ ਰਾਤ ਦੇ ਸਾਢੇ ਦਸ ਵੱਜ ਗਏ ਸੀ ਪਲੇ ਅਲੋਂਗ ਖੇਡਦੇ ਨੂੰ।
ਹੂੰ
ਇੱਕ ਸੁਪਨਾ ਸੀ ਕਿ ਜਾਣਾ ਹੈ ਤੇ ਆਡੀਸ਼ਨ ਦੀ ਕਾਲ ਵੀ ਆਈ, ਪਰ ਮੈਂ ਆਡੀਸ਼ਨ ਦੀ ਕਾਲ ਜਦੋਂ ਆਈ ਤੇ ਮੈਂ ਮੈਡਮ ਨੂੰ ਮਨਾ ਕਰ ਦਿੱਤਾ ਕਿ ਮੈਂ ਆਡੀਸ਼ਨ ਨਹੀਂ ਦੇਣੇ ਆਨਲਾਈਨ।
ਹੂੰ
ਉਹਨਾਂ ਨੇ ਪੁੱਛਿਆ ਕਿਉਂ, ਪਰ ਮੈਂ ਕਿਹਾ ਮੈਂ ਮੈਨੂੰ ਲੱਗਦਾ ਕਿ ਮੈਂ ਹਾਲੇ ਕੱਚਾ ਹਾਂ, ਮੈਨੂੰ ਹੋਰ ਸਟੱਡੀ ਕਰਨੀ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਜਾਓਗੇ ਤੁਹਾਨੂੰ ਜ਼ਿੰਦਗੀ 'ਚ ਇੱਕ ਵਾਰ ਚਾਂਸ ਮਿਲਣਾ ਹੈ, ਤੇ ਇਸ ਲਈ ਬੈਟਰ ਹੈ ਕਿ ਪੜ੍ਹ ਕੇ ਜਾਓ ਉੱਥੇ।
ਓਕੇ। ਅੱਛਾ। ਸੋ ਕਿਸਮਤ ਨੂੰ ਕਿੰਨਾ ਕੁ ਵੱਡਾ ਸਮਝਦੇ ਹੋ?
ਕਿਸਮਤ ਮੈਮ, ਕਿਸਮਤ ਵੀ ਤਾਂ ਹੀ ਸਾਥ ਦਿੰਦੀ ਹੈ ਜੇ ਤੁਹਾਡਾ ਹਾਰਡ ਵਰਕ ਹੈ ਜੀ।
ਹਾਰਡ ਵਰਕ ਹੈ।
ਕਿਸਮਤ ਨਾਂ ਦੀ ਚੀਜ਼ ਉਦੋਂ ਹੀ ਕੰਮ ਆਉਂਦੀ ਹੈ ਜੇ ਤੁਹਾਡਾ ਹਾਰਡ ਵਰਕ ਹੈ। ਜੇ ਤੁੱਕੇ ਨਾਲ ਤੁਸੀਂ ਚੱਲ ਵੀ ਜਾਂਦੇ ਆ, ਫਿਰ ਉੱਥੇ ਜਾ ਕੇ ਕਿਸਮਤ ਨਹੀਂ ਚੱਲੇਗੀ ਜੀ। ਜਦੋਂ ਤੁਸੀਂ ਟ੍ਰਿਪਲ ਐਫ ਕਲੀਅਰ ਕਰਨਾ ਹੈ, ਉੱਥੇ ਤੁਹਾਡੀ ਸਟੱਡੀ ਕੰਮ ਆਏਗੀ, ਕਿਉਂਕਿ ਉੱਥੇ ਤੁਸੀਂ ਟਾਈਮ ਨੂੰ ਬੀਟ ਕਰਨਾ ਹੈ।
ਹੂੰ
ਟਾਈਮ ਦਾ ਵੀ ਕੀ ਹੈ, ਸੈਕਿੰਡ ਨਹੀਂ ਮਾਈਕਰੋ ਸੈਕਿੰਡ ਦਾ ਫਰਕ ਪੈਂਦਾ ਹੈ।
ਹੂੰ
ਬਹੁਤ ਡਿਫੀਕਲਟ ਹੈ ਜੀ ਉਹ।
ਸੋ ਇਹ ਸਾਰਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਓਵਰਆਲ ਐਕਸਪੀਰੀਅੰਸ ਤੁਹਾਡਾ?
ਐਕਸਪੀਰੀਅੰਸ ਬਹੁਤ ਅੱਛਾ ਸੀ ਜੀ, ਸਫ਼ਰ ਬਹੁਤ ਵਧੀਆ ਸੀ, ਮੰਜ਼ਿਲ ਬੜੀ ਹਸੀਨ ਮਿਲੀ ਹੈ।
ਹੂੰ ਹੂੰ
ਤੇ ਪਰ K B C ਨੇ ਮੈਨੂੰ ਇਹ ਸਿਖਾਇਆ ਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ।
ਹੂੰ
K B C ਦੀ ਤਿਆਰੀ ਤੋਂ ਹੀ ਮੈਨੂੰ ਪਤਾ ਲੱਗਾ ਕਿ ਮੈਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਅੱਛੀ ਕਰਨੀ ਹੈ।
ਹੂੰ
ਬੱਚਿਆਂ ਦੀ ਐਜੂਕੇਸ਼ਨ ਵਾਸਤੇ ਹੀ ਮੈਂ ਉੱਥੇ ਗਿਆ ਸੀ। ਮੇਰਾ ਡ੍ਰੀਮ ਵੀ ਇਹੀ ਸੀ ਕਿ ਮੇਰੇ ਬੱਚਿਆਂ ਦੀ ਐਜੂਕੇਸ਼ਨ ਵਧੀਆ ਹੋ ਜਾਵੇ, ਕਿਉਂਕਿ ਮੈਂ ਖੁਦ ਇੱਕ ਕਾਰਪੈਂਟਰ ਹਾਂ, ਹੁਣ ਵੀ ਮੈਂ ਕਾਰਪੈਂਟਰ ਹੀ ਹਾਂ ਜੀ, ਠੀਕ ਹੈ।
ਹੂੰ ਹੂੰ ਹੂੰ
K B C ਉਹ ਮੇਰਾ ਸੁਪਨਾ ਸੀ ਜਿਹੜਾ ਪੂਰਾ ਹੋ ਗਿਆ।
ਹੂੰ
ਐਕਸਪੀਰੀਅੰਸ ਜੇ ਮੈਂ ਉੱਥੇ ਦਾ ਕਹਾਂ ਤੇ ਸਰ ਹੁਣਾਂ ਨੂੰ ਮਿਲਣਾ, ਉਹ ਜ਼ਿੰਦਗੀ ਦਾ ਇੱਕ ਇੱਦਾਂ ਦੀ ਯਾਦ ਹੈ ਜਿਹੜੀ ਕਦੇ ਨਹੀਂ ਮਿਟ ਸਕਦੀ, ਕਿਉਂਕਿ ਉਹ ਏਡੇ ਕੁ ਵੱਡੇ ਸਟਾਰ ਨੇ, ਏਡਾ ਵੱਡਾ ਉਹਨਾਂ ਦਾ ਔਰਾ ਹੈ।
ਹੂੰ
ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਆ ਨਾ, ਤੁਹਾਡੇ ਗੂਸ ਬੰਪ ਹੁੰਦੇ ਆ ਜੀ, ਲੂਈ ਖੜੀ ਹੋ ਜਾਂਦੀ ਹੈ ਜੀ ਕਿ ਏਡਾ ਵੱਡਾ ਸਟਾਰ ਸਾਡੇ ਸਾਹਮਣੇ ਹੈ ਜਿਨ੍ਹਾਂ ਨੂੰ ਲੋਕ ਦੇਖਣ ਨੂੰ ਤਰਸਦੇ ਨੇ।
ਹੂੰ ਜੀ ਹੂੰ ਹੂੰ
ਪਰ ਸਰ ਉਹਨਾਂ ਦਾ ਐਟੀਟਿਊਡ ਜੇ ਕਹਿ ਲਈਏ, ਮਤਲਬ ਤੁਹਾਨੂੰ ਫੀਲ ਹੀ ਨਹੀਂ ਹੋਣ ਦਿੰਦੇ ਕਿ ਉਹ ਏਡਾ ਵੱਡੇ ਸਟਾਰ ਨੇ, ਬਿਲਕੁਲ ਤੁਹਾਨੂੰ ਨਾਰਮਲ ਰੱਖਦੇ ਨੇ ਬੱਚਨ ਸਰ।
ਹੂੰ ਕਈ ਵਾਰ ਬੰਦਾ ਨਰਵਸ ਹੀ ਹੋ ਜਾਂਦਾ, ਇੰਨੇ ਕੈਮਰੇ, ਲਾਈਟਸ, ਸਾਹਮਣੇ ਅਮਿਤਾਭ ਜੀ ਬੈਠੇ ਨੇ।
ਜੀ ਜੀ, ਲਾਈਟਸ, ਬਿਲਕੁਲ ਮੈਮ, ਬਿਲਕੁਲ। ਆਡੀਅੰਸ ਬੈਠੀ ਹੈ ਜੀ, ਤਿੰਨ ਸੌ ਚਾਰ ਸੌ ਬੰਦਾ ਤੁਹਾਡੇ ਕੋਲ ਬੈਠਾ ਹੈ, ਪੰਜਾਹ ਸੱਠ ਸੱਤਰ ਕੈਮਰੇ ਲੱਗੇ ਹੋਏ ਨੇ, ਬੱਚਨ ਸਰ ਨੇ, ਤੁਸੀਂ ਉਹਨਾਂ ਦੇ ਸਾਹਮਣੇ ਜਵਾਬ ਦੇਣਾ, ਫਿਰ ਤੁਹਾਡੇ ਉੱਤੇ ਪ੍ਰੈਸ਼ਰ ਹੈ ਕਿ ਮੇਰਾ ਸਵਾਲ ਸਹੀ ਹੋਵੇ।
ਹੂੰ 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 ਸਹੀ ਹੋਵੇ।
ਪ੍ਰੈਸ਼ਰ ਦੇ ਵਿੱਚ ਕਈ ਵਾਰ ਇਨਸਾਨ ਗਲਤੀ ਕਰ ਜਾਂਦਾ ਹੈ।
ਹਾਂ।
ਬੱਚਨ ਸਰ ਨੇ ਪਹਿਲਾਂ ਸਾਨੂੰ ਬਿਲਕੁਲ ਰਿਲੈਕਸ ਕੀਤਾ ਕਿ ਤੁਸੀਂ ਬਿਲਕੁਲ ਰਿਲੈਕਸ ਰਹਿਣਾ ਹੈ, ਮੇਰੀ ਟੈਨਸ਼ਨ ਨਹੀਂ ਲੈਣੀ ਕਿ ਮੈਂ ਬਹੁਤ ਵੱਡਾ ਸਟਾਰ ਹਾਂ ਜਾਂ ਕੁਛ ਹਾਂ, ਮੈਂ ਕੁਛ ਨਹੀਂ, ਮੈਂ ਤੁਹਾਡੇ ਵਾਂਗੂ ਨਾਰਮਲ ਇਨਸਾਨ ਹਾਂ, ਬੈਟਰ ਖੇਡੋ, ਇਹਦੇ ਵਿੱਚ ਤੁਹਾਡੀ ਜ਼ਿੰਦਗੀ ਬਣ ਸਕਦੀ ਹੈ, ਪ੍ਰੈਸ਼ਰ ਲੈ ਕੇ ਨਾ ਖੇਡੋ।
ਹੂੰ ਹੂੰ
ਬਹੁਤ ਹੀ ਵਧੀਆ ਐਕਸਪੀਰੀਅੰਸ.
ਜਿਵੇਂ ਘੰਟੇ ਦਾ ਐਪੀਸੋਡ ਹੈ, ਪਰ ਸ਼ੂਟ ਕਿੰਨੀ ਦੇਰ ਦਾ ਹੁੰਦਾ?
Shoot ma'am, sir one take ਦੇ ਵਿੱਚ ਸ਼ੂਟ ਕਰਦੇ ਨੇ ਜੀ।
ਓਕੇ।
ਸਰ ਕਹਿ ਲਓ ਵੀ ਸਰ ਹੁਣੀ ਜਿੱਦਾਂ ਇਹ ਸ਼ੂਟ ਉਹਨਾਂ ਦਾ ਐਕਸਪੀਰੀਅੰਸ ਹੋ ਗਿਆ, ਪੱਚੀ ਸਾਲ ਹੋ ਗਏ ਉਹਨਾਂ ਨੂੰ ਕਰਦਿਆਂ ਨੂੰ, ਉਹਨਾਂ ਨੂੰ ਕੋਈ ਇੰਨੀ ਡਿਫੀਕਲਟੀ ਨਹੀਂ ਆਉਂਦੀ ਸ਼ੂਟ ਦੇ ਵਿੱਚ।
ਹਾਂ,
ਲਗਾਤਾਰ ਬ੍ਰੇਕਸ ਜ਼ਿਆਦਾ ਨਹੀਂ ਹੁੰਦੀਆਂ ਜੀ, ਬ੍ਰੇਕਸ ਲੈਣਗੇ, ਇੱਕ ਤੋਂ ਦੋ ਮਿੰਟ ਦੀ ਬ੍ਰੇਕ ਲੈਣਗੇ ਸਰ, ਉਸੇ ਵਕਤ ਹੀ ਫਿਰ ਰੀਸ਼ੂਟ ਕਰਨਗੇ ਜੀ।
ਨਹੀਂ, ਵਿੱਚ ਵਿੱਚ ਬ੍ਰੇਕਸ ਹੁੰਦੀਆਂ ਵਿੱਚ ਵਿੱਚ ਤੁਹਾਨੂੰ? ਨਹੀਂ। ਓਕੇ।
ਬ੍ਰੇਕਸ ਜ਼ਿਆਦਾ ਨਹੀਂ ਹੁੰਦੀਆਂ ਉਹਦੇ ਵਿੱਚ, ਕਿਉਂਕਿ ਸਰ ਉਹਨਾਂ ਦਾ ਟਾਈਮ ਬਹੁਤ ਕੀਮਤੀ ਹੈ।
ਅਸੀਂ ਦੇਖਿਆ ਜਿਹੜੀ ਫੈਮਿਲੀ ਨੂੰ ਵੀ ਹੈ ਕੰਟੈਸਟੈਂਟ ਦੀ ਬੈਕ ਸਾਈਡ ਤੇ ਬਿਠਾਇਆ ਜਾਂਦਾ ਹੈ ਨਾ, ਉਹ ਕੀ ਕ੍ਰਾਈਟੇਰੀਆ ਹੁੰਦਾ?
ਬੈਕ ਸਾਈਡ ਤੇ ਜੀ। ਮੈਮ, ਜਦੋਂ ਤੱਕ ਤੁਸੀਂ ਟ੍ਰਿਪਲ ਐਫ ਕਲੀਅਰ ਨਹੀਂ ਕਰਦੇ, ਉਦੋਂ ਤੱਕ ਤੁਸੀਂ ਜਿਹੜਾ ਹੁਣ ਸਿੰਘਾਸਨ ਪੱਚੀ ਸੀ ਬਣਾਇਆ ਉਹਨਾਂ ਨੇ, ਉਦੋਂ ਤੱਕ ਤੁਸੀਂ ਉੱਥੇ ਨਹੀਂ ਬੈਠ ਸਕਦੇ।
ਹੂੰ ਹੂੰ ਹੂੰ
ਜਿਨ੍ਹਾਂ ਦਾ ਵੀ ਟ੍ਰਿਪਲ ਐਫ ਕਲੀਅਰ ਹੋ ਜਾਂਦਾ ਹੈ, ਫਿਰ ਉਹ ਸਿੰਘਾਸਨ ਪੱਚੀ ਸੀ ਤੇ ਬਿਠਾਇਆ ਜਾਂਦਾ ਹੈ ਤੇ ਫਿਰ ਬੱਚਨ ਸਰ ਉਹਨਾਂ ਦੇ ਨਾਲ ਗੱਲ ਕਰਦੇ, ਨਹੀਂ ਤਾਂ ਫਿਰ ਤੁਸੀਂ ਆਡੀਅੰਸ ਦੇ ਵਿੱਚ ਹੀ ਬੈਠੋਗੇ।
ਹੂੰ
ਫੈਮਲੀਆਂ ਬੈਠੀਆਂ ਹੁੰਦੀਆਂ, ਸਾਰੀਆਂ ਬੈਠੀਆਂ ਹੁੰਦੀਆਂ ਉੱਥੇ।
ਤੁਹਾਡੇ ਨਾਲ ਤੁਹਾਡੀ ਵਾਈਫ ਗਈ ਸੀ, ਹਨਾ?
ਮੇਰੀ ਵਾਈਫ ਗਈ ਸੀ ਜੀ।
ਉਹਨਾਂ ਦਾ ਕੀ ਰਿਐਕਸ਼ਨ ਸੀ?
ਮੈਂ ਮੈਨੂੰ ਲੱਗਦਾ ਹੈ ਕਿ ਮੇਰੇ ਤੋਂ ਜ਼ਿਆਦਾ ਉਹ ਐਕਸਾਈਟਿਡ ਸੀ।
ਹੂੰ
ਮੈਂ ਜਦੋਂ ਉੱਠ ਕੇ ਥੋੜ੍ਹਾ ਜਿਹਾ ਇੱਦਾਂ ਸ਼ੋਰ ਮਚਾਉਂਦਾ, ਉਹ ਮੇਰਾ ਪ੍ਰੈਸ਼ਰ ਰਿਲੀਜ਼ ਹੋਇਆ ਸੀ ਵੀ ਨਹੀਂ ਹੋ ਗਿਆ ਐਫ ਐਫ।
ਹੂੰ ਹੂੰ ਹਾਂ।
ਪਰ ਜਦੋਂ ਵੀ ਮੈਂ ਟਰਨ ਕਰਦਾ ਹਾਂ, ਮੇਰੀ ਵਾਈਫ ਉੱਥੇ ਬੈਠੇ ਉਹ ਰੋਣ ਡਿਆ ਸੀ, ਉਹਨਾਂ ਨੂੰ ਦੇਖ ਕੇ ਮੇਰਾ ਵੀ ਰੋਣਾ ਨਿਕਲ ਗਿਆ ਕਿ ਨਹੀਂ ਉਹਦਾ ਸੁਪਨਾ, ਚਲੋ ਮੇਰਾ ਸੁਪਨਾ ਸੀ ਪਰ ਉਹ ਵੀ ਕਿਤੇ ਨਾ ਕਿਤੇ ਸੁਪਨਾ ਦੇਖਦੀ ਸੀ।
ਹੂੰ ਹੂੰ ਹੂੰ
ਮੈਂ ਹਮੇਸ਼ਾ ਹੀ ਕਹਿੰਦਾ ਰਹਿੰਦਾ ਸੀ, ਮੈਂ ਕਿਤੇ ਲੈ ਕੇ ਨਹੀਂ ਗਿਆ ਉਹਨੂੰ ਘੁਮਾਉਣ ਫਿਰਾਉਣ ਨੂੰ, ਕਦੇ ਵੀ ਨਹੀਂ ਕਿਤੇ ਵੀ।
ਹੂੰ
ਅਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਸੀ, ਜਦੋਂ ਵੀ ਲੈ ਕੇ ਗਿਆ ਮੈਂ ਤੈਨੂੰ ਮੁੰਬਈ ਲੈ ਕੇ ਜਾਣਾ ਹੈ। ਉਹ ਵਾਕਈ ਸੁਪਨਾ ਸੱਚ ਹੋ ਗਿਆ।
ਹੂੰ
ਫਿਰ ਬੜੀਆਂ ਦੁਆਵਾਂ ਕੀਤੀਆਂ ਜੀ ਉਹਨਾਂ ਨੇ।
ਹੂੰ
ਜਿਸ ਦਿਨ ਮੈਂ ਮੈਂ ਐਫ ਐਫ ਲਈ ਜਾਣਾ ਸੀ ਨਾ, ਜਿਸ ਦਿਨ ਸਿਲੈਕਸ਼ਨ ਨਹੀਂ ਹੋ ਰਿਹਾ ਸੀਗਾ, ਤੇ ਉਹਨਾਂ ਨੇ ਇੱਦਾਂ ਝੋਲੀ ਅੱਡ ਕੇ ਅਰਦਾਸ ਕਰ ਰਹੇ ਸੀਗੇ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਅੱਜ ਤਾਂ ਮਿਹਰ ਕਰ ਦੇ।
ਹੂੰ ਹੂੰ ਹੂੰ
ਪਰ ਵਾਕਈ ਮਿਹਰ ਹੋਈ ਜੀ, ਉਹਦੀਆਂ ਦੁਆਵਾਂ ਰੰਗ ਲਿਆਈਆਂ।
ਸਾਥ ਵੀ ਉਹਨਾਂ ਪੜ੍ਹਾਈ 'ਚ ਉਹਨਾਂ ਨੇ ਕਦੀ ਤੁਹਾਨੂੰ ਰੋਕਿਆ ਨਹੀਂ ਜਾਂ ਇਹ ਨਹੀਂ ਕਿਹਾ ਮਤਲਬ ਇਹ ਟਾਈਮ ਸਾਨੂੰ ਦੋ, ਫੈਮਿਲੀ ਨੂੰ ਦੋ, ਬੱਚਿਆਂ ਨੂੰ ਦੋ, ਤੁਹਾਨੂੰ ਤੁਹਾਡੀ ਪੂਰਾ ਟਾਈਮ ਮਿਲਿਆ ਪੜ੍ਹਨ ਦਾ After marriage?
ਨਹੀਂ ਰੁਕੇ ma'am. After marriage ma'am, ਇੱਕ ਮੈਂ ਆਪਣਾ ਡਿਸਿਪਲਿਨ ਬਣਾ ਲਿਆ ਸੀ ਕਿ ਇਹ ਇਹ ਚੀਜ਼ ਨੂੰ ਇੱਦਾਂ ਕਰਨਾ ਹੈ। ਸਵੇਰ ਨੂੰ ਜਦੋਂ ਉੱਠਦਾ ਸੀਗਾ, ਸਭ ਤੋਂ ਪਹਿਲਾਂ ਬੱਚਿਆਂ ਨੂੰ ਸਕੂਲ ਲਈ ਰੈਡੀ ਕਰਨਾ ਹੈ।
ਹੂੰ
ਰੈਡੀ ਕਰਕੇ ਫਿਰ ਮੇਰੇ ਕੋਲ ਡੇਢ ਤੋਂ ਦੋ ਘੰਟੇ ਬਚਦੇ ਹੁੰਦੇ ਸੀ।
ਹੂੰ ਹੂੰ
ਉਹ ਮੈਂ ਡੇਢ ਤੋਂ ਦੋ ਘੰਟੇ ਜਿਹੜੇ ਡੇਲੀ ਦੇ ਮੈਨੂੰ ਪਤਾ ਮੇਰੇ ਖਾਲੀ ਨੇ, ਇਹਨੂੰ ਯੂਟੀਲਾਈਜ਼ ਕਰੀਏ।
ਹੂੰ ਹੂੰ
ਮੈਂ ਉਸ ਨੂੰ ਪੜ੍ਹ ਕੇ ਜਾਂਦਾ ਸੀਗਾ। ਪੜ੍ਹ ਕੇ ਜਾਣ ਤੋਂ ਬਾਅਦ ਫਿਰ ਘਰ ਆਣ ਕੇ ਜੋ ਵੀ ਫੈਮਿਲੀ ਦਾ ਰਾਸ਼ਨ ਲਿਆਉਣਾ, ਕੁਛ ਵੀ ਆ, ਬੱਚਿਆਂ ਨੂੰ ਟਾਈਮ ਦੇਣਾ, ਟਾਈਮ ਦੇ ਕੇ ਫਿਰ ਰਾਤ ਨੂੰ ਫਿਰ ਇੱਕ ਘੰਟਾ ਉਸ ਚੀਜ਼ ਦੀ ਰਿਵੀਜ਼ਨ ਕਰਨੀ ਹੈ।
ਹੂੰ
ਇਹ ਮੈਂ ਬਿਲਕੁਲ ਇੱਕ ਕਹਿ ਲਓ ਵੀ ਕੰਟੀਨਿਊਸਲੀ ਕਰਦਾ ਰਿਹਾ ਹਾਂ, ਵਿੱਚ ਨਾਗਾ ਨਹੀਂ ਕੋਈ ਵੀ ਪਾਇਆ।
ਹੂੰ
ਅਗਰ ਨਾਗਾ ਪੈ ਵੀ ਜਾਂਦਾ ਹੈ, ਫਿਰ ਉਹਨੂੰ ਦੂਸਰੇ ਦਿਨ ਰਿਕਵਰ ਕਰਨਾ ਹੈ।
ਤੇ ਕਿਵੇਂ ਸਿਲੈਕਟ ਕਰਦੇ ਸੀ ਅੱਜ ਕਿਹੜਾ ਸਬਜੈਕਟ ਕੀਤਾ ਜਾਵੇ, ਜਾਂ ਕਿਵੇਂ ਡਿਵਾਈਡ ਕੀਤਾ ਹੋਇਆ ਸੀ ਆਪਣਾ ਟਾਈਮ ਸਬਜੈਕਟਸ ਲਈ?
ਮੈਂ ਟਾਈਮ ਇਸ ਤਰ੍ਹਾਂ ਡਿਵਾਈਡ ਕੀਤਾ ਸੀ, ਅਗਰ ਮੈਂ ਲਗਾ ਲਓ ਕਿ ਮੈਂ ਖਾਨ ਸਰ ਦੀ ਕਲਾਸ ਸੁਣਨੀ ਹੈ ਜਿਓਗ੍ਰਾਫੀ ਦੀ, ਮੈਂ ਪੂਰਾ ਇੰਡੀਆ ਦਾ ਮੈਪ ਸਿੱਖਣਾ ਹੈ ਜਾਂ ਵਰਲਡ ਮੈਪ ਸਿੱਖਣਾ, ਫਿਰ ਮੈਂ ਇੱਕ ਹਫ਼ਤਾ ਉਹਨੂੰ ਹੀ ਸੁਣਨਾ ਹੈ, ਉਸ ਨੂੰ ਬੰਦ ਨਹੀਂ ਕਰਨਾ ਹੈ ਕਿ ਅੱਜ ਇਹ ਸੁਣ ਲਿਆ, ਕੱਲ੍ਹ ਨੂੰ ਉਹ ਸੁਣ ਲਿਆ, ਨਹੀਂ।
ਹਾਂ, ਓਕੇ। ਹੂੰ
ਜੇ ਮੈਂ ਵਰਲਡ ਮੈਪ ਸੁਣ ਰਿਹਾ ਤੇ ਵਰਲਡ ਮੈਪ ਹੀ ਪੂਰਾ ਸੁਣੀ ਜਾਣਾ ਹੈ। ਕਲਾਸ ਜਦੋਂ ਉਹਨਾਂ ਦੀਆਂ ਪੂਰੀਆਂ ਕੰਪਲੀਟ ਹੋ ਗਈਆਂ ਇੰਡੀਅਨ ਮੈਪ ਦੀਆਂ, ਵਰਲਡ ਮੈਪ ਦੀਆਂ, ਫਿਰ ਮੈਂ ਦੂਸਰਾ ਹਿਸਟਰੀ ਬਾਰੇ ਪੜ੍ਹਦਾ ਸੀਗਾ ਵੀ ਚਲੋ ਏਸ਼ੀਅਨ ਹਿਸਟਰੀ ਪੜ੍ਹ ਲਈ ਹੈ, ਮਿਡੀਵਲ ਹਿਸਟਰੀ ਪੜ੍ਹ ਲਈ ਹੈ, ਫਿਰ ਇਸ ਤਰ੍ਹਾਂ ਪੜ੍ਹਦਾ ਸੀਗਾ।
ਹੂੰ ਹੂੰ ਤੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਪੜ੍ਹ ਡਿਟੇਲ ਚ ਪੜ੍ਹਨਾ ਪਿਆ ਸਾਰਾ।
ਡਿਟੇਲ ਦੇ ਵਿੱਚ ਪੜ੍ਹਨਾ ਪੈਣਾ ਜੀ ਤੁਹਾਨੂੰ, ਡਿਟੇਲ ਦੇ ਵਿੱਚ।
ਹਾਂ
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਕਿਸੇ ਤੋਂ ਐਮ ਸੀ ਕਿਊ ਪੜ੍ਹ ਕੇ ਤੇ ਉੱਥੋਂ ਸਿੱਖ ਲਵਾਂ, ਨਹੀਂ, ਤੁਹਾਨੂੰ ਡਿਟੇਲ ਦੇ ਵਿੱਚ ਪੜ੍ਹਨਾ ਪੈਣਾ।
ਹਾਂ
K B C ਬਹੁਤ ਜ਼ਿਆਦਾ ਪਰਖਦਾ ਹੈ ਤੁਹਾਨੂੰ, ਤੁਹਾਨੂੰ ਬਹੁਤ ਪਰਖਦਾ ਹੈ ਜੀ, ਤੁਸੀਂ ਕਿੱਥੇ ਕੁ ਬੈਠੇ ਹੋਏ ਹੋ, ਤੁਹਾਡੀ ਨੌਲੇਜ ਕੀ ਹੈ।
ਹੂੰ
ਜਦੋਂ ਮੇਰਾ ਜੀ ਕੇ ਟੈਸਟ ਮੈਂ ਪਾਸ ਹੋ ਗਿਆ ਸੀ, ਮੇਰੇ ਇੰਟਰਵਿਊ ਦੇ ਵਿੱਚ ਵੀ ਮੈਨੂੰ ਸਵਾਲ ਪੁੱਛੇ ਗਏ ਨੇ।
ਹੂੰ
ਵੈਸੇ ਤਾਂ ਤੁਹਾਨੂੰ ਸਵਾਲ ਹੀ ਪੁੱਛੇ ਜਾਂਦੇ, ਪਰ ਮੇਰੇ ਤੋਂ ਉਹਨਾਂ ਦੀ ਐਕਸਪਲੇਨੇਸ਼ਨ ਵੀ ਪੁੱਛੀ ਗਈ, ਇੱਦਾਂ ਕਿਉਂ ਹੈ।
ਓਕੇ।
ਮੈਂ ਵੀ ਨਹੀਂ ਪਤਾ ਸੀ ਵੀ ਮੈਨੂੰ ਇੱਦਾਂ ਪੁੱਛ ਸਕਦੇ, ਪਰ ਉਹਨਾਂ ਨੇ ਪੁੱਛਿਆ ਇੱਦਾਂ ਕਿਉਂ ਹੈ।
ਹੂੰ
ਪਰ ਠੀਕ ਹੈ, ਮੇਰੀ ਨੌਲੇਜ ਅੱਛੀ ਸੀ ਤੇ ਮੈਂ ਜਵਾਬ ਉਹਨਾਂ ਨੂੰ ਦੇ ਤੇ, ਸ਼ਾਇਦ ਉਹਨਾਂ ਨੂੰ ਅੱਛਾ ਲੱਗਾ।
ਸੋ ਕੁਝ ਕ੍ਰਾਈਟੇਰੀਆ ਹੁੰਦਾ ਜਾਂ ਉਹ ਪੁੱਛ ਲੈਂਦੇ ਕਿਹੜੇ ਸਬਜੈਕਟਸ ਤੁਹਾਨੂੰ ਜ਼ਿਆਦਾ ਪਸੰਦ ਨੇ ਜਾਂ ਕਿਹੜੇ ਸਬਜੈਕਟਸ ਦੀ ਤੁਹਾਡੀ ਜ਼ਿਆਦਾ ਤਿਆਰੀ ਹੈ, ਕਿਹਦੀ ਜ਼ਿਆਦਾ ਨੌਲੇਜ ਹੈ, ਉਹ ਸਭ ਕਿਵੇਂ ਹੁੰਦਾ?
ਜੀ ਜੀ ਬੁੱਕਲੇਟ ਦੇ ਵਿੱਚ ਭਰਵਾਉਂਦੇ ਆ ਜੀ ਤੁਹਾਨੂੰ। ਸਭ ਤੋਂ ਪਹਿਲਾਂ ਜਦੋਂ ਤੁਸੀਂ ਜੀ ਕੇ ਟੈਸਟ ਦੇਣ ਜਾਣਾ ਹੈ, ਉਸ ਤੋਂ ਪਹਿਲਾਂ ਤੁਹਾਨੂੰ ਉਹਨਾਂ ਨੇ ਇੱਕ ਬੁੱਕਲੇਟ ਦੇਣੀ ਹੈ, ਜਿਹਦੇ ਵਿੱਚ ਮੇਰੇ ਖਿਆਲ ਨਾਲ ਸੌ ਦੋ ਸੌ ਪੰਨਾ ਹੁੰਦਾ।
ਅੱਛਾ। ਹੂੰ ਹੂੰ
ਉਹ ਤੁਹਾਨੂੰ ਤੁਸੀਂ ਫਿਲ ਕਰਨਾ ਹੈ।
ਓਕੇ।
ਤੁਹਾਨੂੰ ਪ੍ਰੋਪਰਲੀ ਟਾਈਮ ਦਿੰਦੇ ਆ, ਦੋ ਤੋਂ ਤਿੰਨ ਘੰਟੇ, ਚਾਰ ਘੰਟੇ ਦਿੰਦੇ ਆ, ਤੁਸੀਂ ਆਰਾਮ ਨਾਲ ਬੈਠ ਕੇ ਉਹਨੂੰ ਫਿਲ ਕਰੋ।
ਹੂੰ
ਜੀ ਕੇ ਟੈਸਟ ਹੋਣ ਤੋਂ ਬਾਅਦ ਵੀ ਤੁਹਾਨੂੰ ਬੁੱਕਲੇਟ ਤੁਹਾਡੇ ਕੋਲ ਹੈ, ਤੁਸੀਂ ਆਰਾਮ ਨਾਲ ਉਹਨੂੰ ਫਿਲ ਕਰ ਸਕਦੇ ਆ।
ਓਕੇ। ਹੂੰ
ਫਿਲ ਕਰਕੇ ਉਹਦੇ ਵਿੱਚ ਤੁਹਾਡੀ ਜੋ ਵੀ ਹੌਬੀ ਆ, ਕਿਉਂ ਆਉਣਾ ਚਾਹੁੰਦੇ K B C ਦੇ ਵਿੱਚ, ਜ਼ਿੰਦਗੀ ਦੀ ਕੋਈ ਇੱਦਾਂ ਦੀ ਘਟਨਾ, ਬਹੁਤ ਕੁਝ ਉੱਥੇ ਲਿਖਿਆ ਹੁੰਦਾ।
ਹੂੰ ਹੂੰ
ਤੁਸੀਂ ਆਪਣੀ ਜ਼ਿੰਦਗੀ ਦਾ ਜੋ ਵੀ ਐਕਸਪੀਰੀਅੰਸ ਹੈ ਉਹਦੇ ਉੱਤੇ ਲਿਖਣਾ ਹੈ। ਅਤੇ ਉਹਦੇ ਵਿੱਚ ਪੁੱਛਿਆ ਵੀ ਜਾਂਦਾ ਤੁਹਾਡੇ ਸਕੂਲ ਟਾਈਮ ਦੇ ਵਿੱਚ ਤੁਹਾਡੇ ਫੇਵਰੇਟ ਸਬਜੈਕਟ ਕਿਹੜੇ ਸੀ, ਉਹ ਸਾਰਾ ਕੁਝ ਪੁੱਛਦੇ ਨੇ, ਉਹਦੇ ਵਿੱਚ ਲਿਖਿਆ ਜਾਂਦਾ।
ਹੂੰ ਤੁਸੀਂ ਕਿਹੜੇ ਦੱਸੇ ਸੀ ਆਪਣੇ?
ਮੈਮ ਮੈਂ ਹਿਸਟਰੀ ਦੱਸਿਆ ਸੀ, ਮੇਰੀ ਹਿਸਟਰੀ ਜਿਹੜੀ ਸੀ ਮੈਨੂੰ ਅੱਛੀ ਲੱਗਦੀ ਸੀ ਅਤੇ ਇੱਕ ਜਿਓਗ੍ਰਾਫੀ ਉਹ ਵੀ।
ਓਕੇ। ਤੇ ਫਿਰ ਇਹਦਾ ਇਫੈਕਟ ਤੁਹਾਨੂੰ ਐਪੀਸੋਡ ਤੇ ਨਜ਼ਰ ਆਇਆ? ਜਿਹੜੇ ਕੁਐਸਚਨਸ ਆਏ ਆ ਉਹਦੇ ਨਾਲ ਜ਼ਿਆਦਾ ਰਿਲੇਟਡ ਸੀ ਜਾਂ ਓਵਰਆਲ ਸੀਗੇ?
ਓਵਰਆਲ ਸੀ ਮੈਮ, ਕਰੰਟ ਵੀ ਸੀ, ਜਿਓਗ੍ਰਾਫੀ ਵੀ ਸੀ, ਠੀਕ ਹੈ ਜੀ, ਜੋ ਪੰਜਾਬ ਦੇ ਨਾਲ ਰਿਲੇਟਡ ਇਹਦੇ ਨਾਲ ਵੀ ਸੀ।
ਹੂੰ ਹੂੰ
ਉਹ ਕਿਤੋਂ ਵੀ ਪਾ ਸਕਦੇ ਆ ਮੈਮ ਕੁਐਸਚਨ।
ਉਸ ਟਾਈਮ ਹੌਟ ਸੀਟ ਤੇ ਬੈਠੇ ਕਿਹੋ ਜਿਹਾ ਮਨ 'ਚ ਕੀ ਚੱਲ ਰਿਹਾ ਸੀ?
ਡਰ ਲੱਗ ਰਿਹਾ ਸੀ ਕਿਉਂਕਿ ਮੈਨੂੰ ਪਤਾ ਜੇ ਮੈਂ ਕਿਤੇ ਵੀ ਗਲਤੀ ਕਰਦਾ ਹਾਂ ਤੇ ਸ਼ਾਇਦ ਮੇਰੀ ਜਿਹੜੀ ਮੈਂ ਜ਼ਿੰਦਗੀ ਬਦਲਣੀ ਚਾਹੁੰਦਾ ਉਹ ਨਾ ਬਦਲੇ।
ਹੂੰ
ਮੂਹਰੇ ਬੱਚਨ ਸਰ ਸੀ, ਆਸੇ ਪਾਸੇ ਤਿੰਨ ਸੌ ਤੇ ਚਾਰ ਸੌ ਬੰਦਾ ਤੁਹਾਨੂੰ ਦੇਖ ਰਿਹਾ ਹੈ, ਤੁਸੀਂ ਮੇਨ ਸੈਂਟਰ ਦੇ ਵਿੱਚ ਤੁਸੀਂ ਫੋਕਸ ਦੇ ਉੱਪਰ ਹੋ ਕਿ ਤੁਸੀਂ ਸਵਾਲ ਦਾ ਜਵਾਬ ਕਿੱਦਾਂ ਦੇ ਰਹੇ ਹੋ।
ਹੂੰ ਹੂੰ
ਅਤੇ ਡਰ ਇਹ ਵੀ ਸੀ ਕਿ ਜੇ ਕਿਤੇ ਮੈਂ ਗਲਤ ਹੋ ਗਿਆ, ਫਿਰ ਮੈਂ ਨੈਸ਼ਨਲ ਟੀ ਵੀ 'ਤੇ ਆਉਣਾ ਆ, ਕਿਤੇ ਮੈਂ ਫਿਰ ਮੁੜ ਕੇ ਬੁਲੀ ਨਾ ਹੋ ਜਾਵਾਂ, ਕਹਿਣਾ ਬਹੁਤ ਵੱਡਾ ਕਰੋੜਪਤੀ 'ਤੇ ਗਿਆ ਸੀਗਾ ਖੇਡਣ।
ਹੂੰ ਹੂੰ
ਡਰ ਬਹੁਤ ਜ਼ਿਆਦਾ ਸੀ ਮੈਮ, ਪ੍ਰੈਸ਼ਰ ਬਹੁਤ ਜ਼ਿਆਦਾ, ਫੈਮਿਲੀ ਪ੍ਰੈਸ਼ਰ ਵੀ ਹੁੰਦਾ ਹੈ ਜੀ, ਕਿਉਂਕਿ ਮੇਰੀ ਫੈਮਿਲੀ ਨੂੰ ਪਿੱਛੇ ਪਲ ਪਲ ਦੀ ਉਹਨਾਂ ਨੂੰ ਟੈਨਸ਼ਨ ਸੀ ਕਿ ਪਤਾ ਨਹੀਂ ਕੀ ਹੋ ਰਿਹਾ ਹੈ, ਸਿਲੈਕਸ਼ਨ ਹੋਈ ਕਿ ਨਹੀਂ ਹੋਈ, ਸਵਾਲ ਕਿੱਦਾਂ ਦਿੱਤੇ ਨੇ।
ਫੈਮਿਲੀ ਪ੍ਰੈਸ਼ਰ। ਹੂੰ ਹੂੰ
ਫਿਰ ਪਿੱਛੇ ਵਾਈਫ ਬੈਠੀ ਹੋਈ ਸੀ।
ਹੂੰ
ਜਦੋਂ ਤੱਕ ਮੇਰਾ ਟ੍ਰਿਪਲ ਐਫ ਕਲੀਅਰ ਨਹੀਂ ਹੋਇਆ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਕਿਉਂਕਿ ਮੈਨੂੰ ਆਪਣੇ ਆਪ ਨੂੰ ਸੀ ਕਿ ਮੈਂ ਕਿੱਦਾਂ ਮੁੜ ਕੇ ਦੇਖਾਂ, ਮੈਂ ਹਾਲੇ ਕਲੀਅਰ ਹੀ ਨਹੀਂ ਕਰ ਪਾ ਰਿਹਾ ਜੀ।
ਹੂੰ ਸਪੋਰਟ ਹਮੇਸ਼ਾ ਤੋਂ ਰਹੀ ਘਰਦਿਆਂ ਦੀ?
ਬਿਲਕੁਲ, ਮੇਰੀ ਫੈਮਿਲੀ ਦੀ ਬਹੁਤ ਸਪੋਰਟ ਹੈ ਜੀ। ਮੇਰੇ ਵੱਡੇ ਬ੍ਰਦਰ, ਮੇਰੇ ਭਾਬੀ ਜੀ, ਬੱਚੇ, ਸਾਰਿਆਂ ਦੀ ਸਪੋਰਟ ਰਹੀ ਹੈ।
ਹੂੰ
ਈਵਨ ਕਿ ਮੇਰੇ mother in law, father in law ਔਰ ਮੇਰੇ ਸਿਸਟਰ, ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ। ਪਰ ਮੈਂ ਜ਼ਿਆਦਾ ਕਿਸੇ ਨੂੰ ਦੱਸਿਆ ਨਹੀਂ ਸੀ। ਕੁਛ ਲੋਕ ਸੀ ਜਿਨ੍ਹਾਂ ਨੂੰ ਪਤਾ ਸੀ ਕਿ ਮੈਂ K B C ਦੀ ਟਰਾਈ ਕਰ ਰਿਹਾ ਹਾਂ ਜੀ।
ਹੂੰ ਹੂੰ ਸੋ ਉੱਥੇ ਔਰਾ ਕਿਹੋ ਜਿਹਾ ਹੁੰਦਾ ਜਦੋਂ Amitabh Bachchan ਜੀ ਐਂਟਰ ਕਰਦੇ ਨੇ, ਤੁਹਾਡੇ ਨਾਲ ਬਹਿੰਦੇ ਨੇ, ਗੱਲਾਂ ਕਰਦੇ ਨੇ, ਉਹ ਪੂਰੀ ਵਾਈਬ, ਉਸ ਟਾਈਮ ਮਾਹੌਲ ਕਿਹੋ ਜਿਹਾ ਬਣਿਆ ਹੁੰਦਾ?
ਜੀ ਬਿਲਕੁਲ, ਬੱਚਨ ਸਰ ਜਦੋਂ ਫਸਟ ਟਾਈਮ ਐਂਟਰ ਹੋਏ, ਅਸੀਂ ਬੈਠੇ ਹੋਏ ਸੀ ਕਿ ਜਦੋਂ ਬੱਚਨ ਸਰ ਐਂਟਰ ਹੋਏ ਤੇ ਸਾਰੀ ਆਡੀਅੰਸ ਖੜ੍ਹੀ ਹੋ ਕੇ ਤਾੜੀਆਂ ਵਜਾ ਰਹੀ ਹੈ, ਅਸੀਂ ਵੀ ਤਾੜੀਆਂ ਵਜਾ ਰਹੇ ਹਾਂ ਕਿ ਸਰ ਹੁਣੀ ਆਏ ਆ।
ਹੂੰ
ਬਿਲਕੁਲ ਇੱਕਦਮ ਮੰਤਰਮੁਗਧ ਹੋ ਗਏ ਸੀਗੇ ਵੀ ਅਸੀਂ ਕਿੱਥੇ ਆਏ ਹਾਂ। ਸਰ ਜਿਨ੍ਹਾਂ ਨੂੰ ਅਸੀਂ ਬਚਪਨ ਦੇ ਵਿੱਚ ਫਿਲਮਾਂ ਦੇ ਵਿੱਚ ਦੇਖਿਆ ਆ, ਸਾਹਮਣੇ ਕਦੀ ਦੇਖਿਆ ਨਹੀਂ, ਉਹ ਸਾਡੀ ਅੱਖਾਂ ਦੇ ਸਾਹਮਣੇ ਆ।
ਹੂੰ
ਸਰ ਸਾਨੂੰ ਕਹੀ ਵੀ ਜਾਂਦੇ ਆ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਸਾਨੂੰ ਪਤਾ ਨਹੀਂ ਕਿ ਸਰ ਸਾਨੂੰ ਕਹਿ ਰਹੇ। ਅਸੀਂ ਇੱਕਦਮ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਚਲੇ ਗਏ ਸੀਗੇ ਅਤੇ ਸਰ ਹੁਣੀ ਕੋਲ ਆਣ ਕੇ ਉਹਨਾਂ ਨੇ ਥੋੜ੍ਹੀ ਭਾਰੀ ਜਿਹੀ ਆਵਾਜ਼ 'ਚ ਕਿਹਾ, ਬੈਠ ਜਾਓ।
ਹੂੰ
ਫਿਰ ਥੋੜ੍ਹਾ ਜਿਹਾ ਲੱਗਾ ਨਹੀਂ ਕਿ ਸਰ ਕੋਲ ਆ ਗਿਆ, ਥੋੜ੍ਹਾ ਜਿਹਾ ਰਿਲੈਕਸ ਹੋ ਜਾਈਏ।
ਹੂੰ ਹੂੰ
ਪਤਾ ਨਹੀਂ ਲੱਗਦਾ ਮੈਮ, ਕਿਉਂਕਿ ਉਹਨਾਂ ਦਾ ਔਰਾ ਬਹੁਤ ਵੱਡਾ ਹੈ ਜੀ, ਬਹੁਤ ਵੱਡੇ ਸੁਪਰਸਟਾਰ ਨੇ।
ਸੋ ਜਿਹੜਾ ਉੱਥੇ ਮਾਹੌਲ ਹੁੰਦਾ, ਜਿਵੇਂ ਤੁਹਾਡੀ ਵੀਟੀ ਵੀ ਦਿਖਾਈ ਉਹਨਾਂ ਨੇ, ਹਨਾ, ਤੁਹਾਡੀ ਇਮੋਸ਼ਨਲ ਸਾਈਡ ਵੀ ਦਿਖਾਈ ਸਾਰੀ, ਉਹ ਸ਼ੂਟ ਪਹਿਲਾਂ ਹੋ ਗਈ ਸੀ?
ਜੀ ਜੀ, ਉਹ ਪਹਿਲਾਂ ਆਏ ਸੀ ਜੀ ਸ਼ੂਟ ਕਰਨ, ਕਿਉਂਕਿ ਉਹ
ਤਾਂ ਉਹਨਾਂ ਨੇ ਫਿਰ ਸਾਰੇ ਕੰਟੈਸਟੈਂਟਸ ਦੀ ਸ਼ੂਟ ਕਰਕੇ ਰੱਖੀ ਹੁੰਦੀ ਹੈ?
ਜੀ ਮੈਕਸੀਮਮ ਜ਼ਿਆਦਾ ਸਾਰਿਆਂ ਦੀ ਕੀਤੀ ਹੁੰਦੀ ਹੈ। ਕਈ ਵਾਰ ਟਾਈਮ ਨਹੀਂ ਹੁੰਦਾ ਉਹਨਾਂ ਦੀ ਟੀਮ ਕੋਲ, ਫਿਰ ਨਹੀਂ ਜਾਂਦੇ ਕਿਸੇ ਦੇ ਘਰ।
ਹਾਂ।
ਜ਼ਿਆਦਾਤਰ ਸਾਰਿਆਂ ਦੀ ਸ਼ੂਟ ਹੋਈ ਸੀ। ਇਹ ਡਿਪੈਂਡ ਕਰਦਾ ਕਿ ਤੁਸੀਂ ਟ੍ਰਿਪਲ ਐਫ ਕਲੀਅਰ ਗਾਉਂਦੇ ਹੋ ਅਤੇ ਫਿਰ ਤੁਹਾਡੀ ਵੀਟੀ ਉੱਥੇ ਚੱਲਦੀ ਹੈ ਜੀ।
ਹੂੰ ਤਾਂ ਜਦੋਂ ਤੁਸੀਂ ਵਾਪਸ ਆਏ ਤਾਂ ਤੁਹਾਡੇ ਬੱਚਿਆਂ ਦਾ ਕੀ ਰਿਐਕਸ਼ਨ ਸੀ?
ਬੱਚਿਆਂ ਬਹੁਤ ਜ਼ਿਆਦਾ ਖੁਸ਼ ਸੀ। ਬੱਚੇ ਤਾਂ ਇੰਨੇ ਖੁਸ਼ ਸੀਗੇ ਕਿ ਉਹ ਤਾਂ ਕਹਿ ਲਓ ਕਿ ਕਹਿੰਦੇ ਸਾਡੀ ਵੀਡੀਓ ਕਦੋਂ ਆਉਣੀ ਹੈ, ਸਾ ਜਿਹੜੀ ਅਸੀਂ ਸ਼ੂਟ ਕੀਤੀ ਹੈ ਅਸੀਂ ਦੇਖਣੀ ਹੈ, ਪਾਪਾ ਕਦੋਂ ਆਉਣੀ ਹੈ।
ਹੂੰ ਹੂੰ
ਮੈਂ ਕਿਹਾ ਵੀ ਪਾਪਾ ਤਾਂ ਤੁਹਾਡੀ ਵੀਡੀਓ ਦੇਖ ਕੇ ਉੱਥੇ ਰੋਏ ਹੀ ਆ, ਮੈਂ ਤੁਹਾਨੂੰ ਕੀ ਦੱਸਾਂ ਜੀ।
ਹਾਂ ਹਾਂ ਸੋ ਜਿਹੜੀ ਜਦੋਂ ਤੁਸੀਂ ਪੜ੍ਹ ਰਹੇ ਸੀ, ਤੁਸੀਂ ਦੱਸਿਆ ਤੁਸੀਂ ਪਲੱਸ ਟੂ ਤੱਕ ਪੜ੍ਹੇ ਹੋ, ਹਨਾ, ਉਦੋਂ ਕੀ ਮਜਬੂਰੀਆਂ ਸੀ ਜਾਂ ਕੀ ਐਸੀ ਸਿਚੁਏਸ਼ਨ ਸੀ ਜੋ ਤੁਸੀਂ ਪੜ੍ਹਾਈ ਅੱਗੇ ਕੰਟੀਨਿਊ ਨਹੀਂ ਕਰ ਪਾਏ?
ਜੀ ਜੀ ਮੈਮ, ਫਾਈਨੈਂਸ਼ੀਅਲ ਕੰਡੀਸ਼ਨ। ਮੇਰੇ ਫਾਦਰ ਸਾਹਿਬ ਜਿਹੜੇ ਨਾ ਉਹ ਹੈਂਡ ਪੰਪ ਲਗਾਉਣ ਦਾ ਕੰਮ ਕਰਦੇ ਸੀਗੇ ਅਤੇ ਦੋ ਹਜ਼ਾਰ ਦੋ ਤਿੰਨ ਤੋਂ ਬਾਅਦ ਬਿਲਕੁਲ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਨਾ ਨੀਵਾਂ ਜਾਣ ਲੱਗ ਪਿਆ ਅਤੇ ਅਸੀਂ ਹੱਥਾਂ ਦੇ ਨਾਲ ਹੈਂਡ ਪੰਪ ਲਗਾਈਦੇ ਸੀ, ਉਹ ਬਿਲਕੁਲ ਕੰਮ ਬੰਦ ਹੋ ਗਿਆ।
ਹੂੰ ਓਕੇ। ਹੂੰ
ਅਤੇ ਫਾਦਰ ਸਾਹਿਬ ਦੀ ਨਿਗਾਹ ਵੀ ਕਮਜ਼ੋਰ ਸੀ ਅਤੇ ਵੱਡੇ ਬ੍ਰਦਰ ਦੇ ਉੱਪਰ ਬਹੁਤ ਪ੍ਰੈਸ਼ਰ ਸੀ, ਉਹ ਇਕੱਲੇ ਘਰ ਦੇ ਵਿੱਚ ਕਮਾਉਣ ਵਾਲੇ ਸੀ ਅਤੇ ਥੋੜ੍ਹਾ ਜਿਹਾ ਕਰਜ਼ਾ ਵੀ ਇੱਦਾਂ ਜ਼ਿਆਦਾ ਹੋ ਗਿਆ ਸੀ।
ਹੂੰ
ਫੈਮਿਲੀ ਦੇ ਵਿੱਚ ਥੋੜ੍ਹੀਆਂ ਕੰਡੀਸ਼ਨ ਸੀ, ਸਿਸਟਰ ਨੂੰ ਬ੍ਰੇਨ ਅਟੈਕ ਹੋ ਗਿਆ ਸੀ, ਪ੍ਰੋਬਲਮਸ ਆ ਗਈਆਂ ਸੀ।
ਹੂੰ
ਫਿਰ ਇਹੀ ਸੋਚਿਆ ਕਿ ਵੱਡੇ ਬ੍ਰਦਰ ਦੇ ਨਾਲ ਕੰਮ ਕਰਕੇ ਥੋੜ੍ਹਾ ਜਿਹਾ ਜਿਹੜਾ ਘਰ ਦਾ ਕਰਜ਼ਾ ਆ ਜਾਂ ਉਹਨਾਂ ਦੇ ਸਿਰ 'ਤੇ ਕਰਜ਼ਾ, ਉਹਨੂੰ ਘੱਟ ਕੀਤਾ ਜਾਵੇ।
ਹੂੰ
ਅਤੇ ਫਿਰ ਉਸ ਤੋਂ ਬਾਅਦ ਫਿਰ ਕਾਰਪੈਂਟਰ ਦਾ ਕੰਮ ਸਿੱਖਣਾ ਸਟਾਰਟ ਕੀਤਾ।
ਲਗਭਗ ਵੀਹ ਸਾਲ ਹੋ ਗਏ ਮੈਨੂੰ Jalandhar ਦੇ ਵਿੱਚ ਕੰਮ ਕਰਦੇ ਨੂੰ। ਮੈਂ ਇੱਥੇ ਸੜਕਾਂ ਦੇ ਉੱਤੇ ਸਾਈਕਲ 'ਤੇ ਘੁੰਮਦਾ ਰਹਿੰਦਾ ਸੀ।
ਹੂੰ
ਅੱਠ ਦਸ ਸਾਲ ਸਾਈਕਲ ਦੇ ਉੱਪਰ ਕੰਮ ਕੀਤਾ, ਸਿੱਖਿਆ ਵੀ ਹੈ, ਬੜਾ ਕੰਮ ਕੀਤਾ ਜੀ Jalandhar ਦੇ ਵਿੱਚ, ਹੁਣ ਵੀ ਕਰ ਰਹੇ ਹਾਂ ਜੀ।
ਹੂੰ ਹੂੰ ਸੋ ਹੁਣ ਜਿਹੜੀ ਤੁਸੀਂ ਪ੍ਰਾਈਜ਼ ਜਿੱਤੇ ਹੋ, ਮਨੀ ਜਿੱਤੀ ਹੈ, ਤਾਂ ਸਭ ਤੋਂ ਪਹਿਲੀ ਚੀਜ਼ ਕਿਹੜੀ ਕਰੋਗੇ ਉਹਦੇ ਨਾਲ?
ਜੀ ਸਭ ਤੋਂ ਪਹਿਲੀ ਚੀਜ਼ ਮੈਮ ਜਿਹੜੀ ਮੇਰੇ ਮਨ ਨੂੰ ਚੁੱਭਦੀ ਹੈ, ਉਹ ਆ ਬੱਚਿਆਂ ਦੀ ਫੀਸ। ਮੈਂ ਇੱਕ ਸਾਲ ਦੀ ਪੂਰੀ ਫੀਸ ਦੇਣੀ, ਕਿਉਂਕਿ ਮੇਰਾ ਸਕੂਲ ਦੇ ਵਿੱਚ ਉਧਾਰ ਚੱਲਦਾ ਸੀ।
ਹੂੰ ਹੂੰ ਹੂੰ
ਸਕੂਲ ਵਾਲੇ ਬਹੁਤ ਅੱਛੇ ਨੇ, ਵਧੀਆ, ਮੈਂ ਕਹਿ ਲਵਾਂ ਕਿ ਮੈਨੂੰ ਕਦੀ ਉਹਨਾਂ ਨੇ ਫੋਰਸ ਨਹੀਂ ਕੀਤਾ, ਹਮੇਸ਼ਾ ਮੇਰਾ ਸਾਥ ਦਿੱਤਾ ਹੈ। ਪਰ ਹੁਣ ਮੇਰੀ ਇਹ ਤਮੰਨਾ ਹੈ ਕਿ ਮੈਂ ਪੂਰੇ ਸਾਲ ਦੀ ਬੱਚਿਆਂ ਦੀ ਫੀਸ ਜਮ੍ਹਾਂ ਕਰਾ ਦੇਵਾਂ।
ਹੂੰ
ਜਿਹੜੇ ਬਾਰ-ਬਾਰ ਮੈਨੂੰ ਕਾਲ ਆਉਂਦੇ ਨਾ ਬੱਚਿਆਂ ਦੀ ਫੀਸ, ਉਹ ਨਾ ਹੋਵੇ।
ਹੂੰ ਆਪਣੇ ਲਈ ਕੀ ਖਰੀਦੋਗੇ ਸਭ ਤੋਂ ਪਹਿਲੇ?
ਆਪਣੇ ਲਈ ਮੈਮ ਮੈਂ ਬਾਈਕ ਖਰੀਦਣੀ ਸੀ, ਉਹ ਮੈਨੂੰ ਮਿਲ ਜਾਣੀ ਹੈ ਹੁਣ K B C ਵੱਲੋਂ।
ਹੂੰ ਹੂੰ
ਵੈਸੇ ਮੇਰੀ ਬਾਈਕ ਬਹੁਤ ਖਰਾਬ ਹੋ ਗਈ, ਕੰਮ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਸੀ, ਪਰ ਹੁਣ ਉਹ ਬਾਈਕ ਉਹਨਾਂ ਨੇ ਦੇ ਦੇਣੀ ਹੈ ਜੀ।
ਹਾਂ ਹਾਂ
ਧੰਨਵਾਦ ਹੈ K B C ਦਾ ਜੀ।
ਹੂੰ ਤੇ ਆਪਣੀ ਵਾਈਫ ਨੂੰ ਕੀ ਗਿਫਟ ਕਰੋਗੇ?
ਵਾਈਫ ਨੂੰ ਮੈਮ ਉਹਨਾਂ ਦੀ ਬੜੀ ਤਮੰਨਾ, ਉਹਨਾਂ ਨੇ ਸ਼ਿਮਲੇ ਘੁੰਮਣਾ ਹੈ ਜੀ।
ਹਾਂ
ਮੈਰਿਜ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਸ਼ਿਮਲੇ ਜਾਣਾ, ਮੈਂ ਕਦੀ ਲੈ ਕੇ ਨਹੀਂ ਜਾ ਸਕਿਆ।
ਹਾਂ ਹੂੰ
ਮੈਂ ਉਹਨਾਂ ਨੂੰ ਸ਼ਿਮਲੇ ਜ਼ਰੂਰ ਲੈ ਕੇ ਜਾਊਂਗਾ ਜੀ।
ਇੱਕ ਨਾ ਅ, ਸਾਰੇ ਲੋਕਾਂ ਦੇ ਮਨ 'ਚ ਇੱਕ ਕੁਐਸਚਨ ਹੁੰਦਾ ਹੈ, ਕਿਤੇ ਸ਼ੋਅ ਸਕ੍ਰਿਪਟਡ ਤਾਂ ਨਹੀਂ ਹੈ?
ਨਹੀਂ ਮੈਮ।
ਇਹ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ ਵੀ ਤੁਹਾਡੇ ਰਾਹੀਂ ਪੁੱਛਣਾ ਚਾਹੁੰਦੇ ਹਾਂ, ਕਲੀਅਰ ਕਰਨਾ ਚਾਹੁੰਦੇ ਹਾਂ।
ਹਾਂ, ਮੈਨੂੰ ਵੀ ਲੱਗਦਾ ਹੈ ਕਈ ਲੋਕ ਇਹ ਸੋਚਦੇ ਹੋਣਗੇ ਕਿ ਕਾਰਪੈਂਟਰ ਇੰਨਾ ਅਮਾਉਂਟ ਕਿੱਦਾਂ ਜਿੱਤ ਗਿਆ ਜਾਂ ਕੁਛ।
ਹਾਂ ਆਹ
ਮੈਮ ਇੱਕ ਵਾਰ ਟਰਾਈ ਕਰੋ, ਮੈਂ ਸਾਰਿਆਂ ਨੂੰ ਕਹੂੰਗਾ ਇੱਕ ਵਾਰ ਟਰਾਈ ਕਰੋ। ਜਦੋਂ ਤੁਸੀਂ ਉੱਥੇ ਜਾ ਕੇ ਲਾਈਨ ਦੇ ਵਿੱਚ ਜੀਕੇ ਟੈਸਟ ਕਲੀਅਰ ਕਰੋਗੇ, ਇੰਟਰਵਿਊ ਕਲੀਅਰ ਕਰੋਗੇ, ਫਿਰ ਤੁਹਾਨੂੰ ਪਤਾ ਲੱਗ ਜਾਣਾ ਹੈ।
ਹਾਂ
ਪਹਿਲੀ ਗੱਲ ਤਾਂ ਮੈਮ ਤੁਹਾਡਾ ਨੰਬਰ ਸਿਲੈਕਟ ਹੋਣਾ ਹੀ ਬਹੁਤ ਡਿਫੀਕਲਟ ਹੈ।
ਹੂੰ
ਤਿੰਨ ਚਾਰ ਕਰੋੜ ਬੰਦੇ ਦੇ ਵਿੱਚੋਂ ਚਾਲੀ ਹਜ਼ਾਰ ਫੋਨ ਸਿਲੈਕਟ ਹੋਣਾ ਬੜਾ ਡਿਫੀਕਲਟ ਹੈ। ਫਿਰ ਉਸ ਤੋਂ ਬਾਅਦ ਤੁਸੀਂ ਜਾ ਕੇ ਜੀਕੇ ਟੈਸਟ ਕਲੀਅਰ ਕਰਨਾ ਹੈ।
ਹੂੰ
ਅਗਰ ਤੁਸੀਂ ਕੱਟ ਆਫ ਕਲੀਅਰ ਨਹੀਂ ਕਰਦੇ, ਫਿਰ ਤੁਹਾਡਾ ਇੰਟਰਵਿਊ ਨਹੀਂ ਹੋਏਗਾ।
ਹੂੰ
ਇੰਟਰਵਿਊ ਹੋਣ ਤੋਂ ਬਾਅਦ ਵੀ ਕੋਈ ਪੱਕੀ ਗਰੰਟੀ ਨਹੀਂ ਕਿ ਤੁਹਾਨੂੰ ਕਾਲ ਆ ਜਾਵੇ, ਕੋਈ ਗਰੰਟੀ ਨਹੀਂ।
ਹੂੰ
ਟ੍ਰਿਪਲ ਐਫ ਦੇ ਵਿੱਚ ਤੁਹਾਡੇ ਨਾਲ ਕੋਈ ਵੀ ਹੇਰਾਫੇਰੀ ਨਹੀਂ। ਅਗਰ ਤੁਸੀਂ ਟਾਈਮ ਨੂੰ ਬੀਟ ਕਰੋਗੇ ਤੁਹਾਡਾ ਨੰਬਰ ਆਏਗਾ, ਅਗਰ ਨਹੀਂ ਕਰੋਗੇ ਤੁਹਾਡਾ ਨੰਬਰ ਨਹੀਂ ਆਏਗਾ।
ਹੂੰ
ਲੋਕੀ ਵਾਪਸੀ ਜਾਂਦੇ ਆ ਜੀ। ਮੇਰੇ ਨਾਲ ਇੱਕ ਮੇਰਾ ਦੋਸਤ ਸੀ ਜਿਹੜਾ ਉੱਥੇ ਖੇਡ ਰਿਹਾ ਸੀਗਾ, ਜਦੋਂ ਉਹਦਾ ਟ੍ਰਿਪਲ ਐਫ ਕਲੀਅਰ ਨਹੀਂ ਹੋਇਆ, ਜਦੋਂ ਸਰ ਹੁਣਾਂ ਨੇ ਪੂਰੇ ਵੀਕ ਦਾ ਸ਼ੋਅ ਖਤਮ ਕਰ ਦਿੱਤਾ ਤਾਂ ਪਿੱਛੇ ਬੈਠ ਕੇ ਰੋਇਆ, ਬਹੁਤ ਰੋਇਆ ਉਹ।
ਹੂੰ ਹੌਟ ਸੀਟ ਤੇ ਬੈਠ ਕੇ ਕੁਝ ਸਕ੍ਰਿਪਟਡ ਹੈ?
ਕੁਛ ਸਕ੍ਰਿਪਟਡ ਨਹੀਂ ਮੈਂ
ਕੋਈ ਕੁਐਸਚਨਸ ਤੁਹਾਨੂੰ ਪਹਿਲਾਂ ਦੱਸ ਦਿੱਤੇ ਜਾਂਦੇ ਹੋਣ ਜਾਂ ਕੋਈ ਇਸ਼ਾਰਾ ਹੋ ਜਾਂਦਾ ਜਾਂ ਆਪਸ਼ਨਸ?
ਨਹੀਂ ਮੈਮ, ਕੁਛ ਨਹੀਂ ਜੀ, ਕੁਛ ਨਹੀਂ ਜੀ, ਇਹ ਤੁਹਾਡੇ ਪੜ੍ਹੇ 'ਤੇ ਆ ਜੀ।
ਹੂੰ
ਮੈਮ ਮੇਰੇ ਤੋਂ ਬਾਅਦ ਇੱਕ ਲੜਕੀ ਖੇਡਣ ਆਈ ਸੀ, ਉਹ ਮੈਥ ਦੀ ਟੀਚਰ ਹੈ। ਉਹਨੂੰ ਦਸ ਹਜ਼ਾਰ ਦਾ ਸਵਾਲ ਆਇਆ ਸੀ ਮੈਥ ਦਾ, ਜਿਹੜਾ ਪ੍ਰੈਸ਼ਰ ਦੇ ਵਿੱਚ ਉਹਨਾਂ ਨੇ ਲਾਈਫ ਲਾਈਨ ਲਈ ਹੈ।
ਹੂੰ ਹਾਂ
ਪ੍ਰੈਸ਼ਰ ਉਹ ਇੰਨਾ ਜ਼ਿਆਦਾ ਹੁੰਦਾ ਹੈ ਕਿ ਤੁਸੀਂ ਦਸ ਹਜ਼ਾਰ 'ਤੇ ਵੀ ਕਈ ਵਾਰ ਲਾਈਫ ਲਾਈਨ ਲੈ ਜਾਂਦੇ ਹੋ।
ਹੂੰ
ਸਕ੍ਰਿਪਟਡ ਕੋਈ ਨਹੀਂ ਜੀ, ਜੇ ਕਹੀਏ ਨਾ ਕਿ ਨਹੀਂ, K B C ਬਿਲਕੁਲ ਫ੍ਰੀ ਕਹਿ ਲਓ ਨਾ, ਫੇਅਰ ਹੈ ਹਰ ਕਿਸੇ ਲਈ।
ਹੂੰ
ਤੁਹਾਡਾ ਅਗਰ ਗਿਆਨ ਹੋਏਗਾ ਤੇ ਤੁਹਾਨੂੰ ਲੈ ਕੇ ਜਾਏਗਾ ਅੱਗੇ। ਇਹ ਤਾਂ ਕਹਿ ਲਓ ਕਿ ਸ਼ਾਇਦ ਵਾਹਿਗੁਰੂ ਦੀ ਕਿਰਪਾ ਹੋ ਗਈ ਕਿ ਮੈਨੂੰ ਪੰਜਾਹ ਲੱਖ ਦਾ ਸਵਾਲ ਆਉਂਦਾ ਸੀ, ਨਹੀਂ ਤਾਂ ਮੇਰੀਆਂ ਲਾਈਫ ਲਾਈਨ ਸਾਰੀਆਂ ਹੀ ਖਤਮ ਹੋ ਗਈਆਂ ਸੀ।
ਹੂੰ
ਅਗਰ ਨਾ ਆਉਂਦਾ ਤੇ ਮੈਂ ਵੀ ਕੁਇਟ ਕਰ ਜਾਣਾ ਸੀ ਪੱਚੀ ਲੱਖ ਤੇ। ਮੈਂ ਸਾਢੇ ਬਾਰਾਂ ਲੱਖ ਤੇ ਵੀ ਲਾਈਫ ਲਾਈਨ ਲਈ ਹੈ, ਪੱਚੀ ਲੱਖ ਦੇ ਉੱਪਰ ਦੋ ਲਾਈਫ ਲਾਈਨਾਂ ਲਈਆਂ ਆ, ਪੰਜਾਹ ਲੱਖ ਵਾਲਾ ਮੈਨੂੰ ਆਉਂਦਾ ਸੀ।
ਹੂੰ ਹੂੰ ਹੂੰ
ਅਗਰ ਜੇ ਲਾਈਫ ਲਾਈਨ ਨਹੀਂ ਹੁੰਦੀ ਤਾਂ ਮੈਂ ਵੀ ਸਾਢੇ ਸੱਤ ਲੱਖ ਤੇ ਸੀ ਜੀ।
ਹੂੰ ਤੇ ਜਿਹੜੀ ਅਮਾਉਂਟ ਹੈ, ਉਹ ਤੁਹਾਨੂੰ ਮਿਲ ਗਈ ਹੈ?
ਜੀ ਨਹੀਂ, ਹੱਲੇ ਨਹੀਂ ਜੀ।
ਉਹਦਾ ਕੀ ਪ੍ਰੋਸੈਸ ਹੁੰਦਾ ਹੈ?
ਟੈਕਸਿਸ ਵਗੈਰਾ ਮੈਮ ਹੁੰਦੇ, ਜੋ ਵੀ ਉਹਨਾਂ ਦਾ ਪ੍ਰੋਸੀਜਰ ਵਗੈਰਾ ਹੋਏਗਾ ਉਹ ਸਾਰਾ ਹੋ ਕੇ ਫਿਰ ਆਏਗੀ ਲਗਭਗ।
ਤੁਹਾਨੂੰ ਨਹੀਂ ਪਤਾ ਹਲੇ ਟੈਕਸ ਕਿੰਨਾ ਕੱਟਣਾ ਜਾਂ ਤੁਹਾਡੇ ਹੱਥ ਕਿੰਨੀ ਕੁ ਅਮਾਉਂਟ ਆਣੀ ਹੈ?
ਨਹੀਂ, ਕੁਛ ਨਹੀਂ, ਨਹੀਂ ਹੱਲੇ ਕੁਛ ਨਹੀਂ ਆਈਡੀਆ ਜੀ।
ਅੱਛਾ, ਤੇ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ, ਜਦ ਤਿਆਰੀ ਕਰਦੇ ਹੁੰਦੇ ਸੀ, ਇੱਕ ਹੁੰਦਾ ਨਾ ਬੰਦਾ ਆਪਣੇ ਆਪ ਨੂੰ ਰਿਲੈਕਸ ਵੀ ਕਰਦਾ ਥੋੜੀ ਦੇਰ, ਤਾਂ ਉਦੋਂ ਕੀ ਕਰਦੇ ਹੁੰਦੇ ਸੀ, ਕੀ ਹੌਬੀ ਰਹਿੰਦੀ ਸੀ?
ਜੀ ਜੀ। ਮੈਮ, ਜ਼ਿਆਦਾਤਰ ਮਿਊਜ਼ਿਕ ਸੁਣਦਾ ਸੀ, ਮੋਟੀਵੇਸ਼ਨਲ Song ਜੀ।
ਕੀ motivational song?
ਜਿੱਦਾਂ ਪੰਜਾਬੀ Song ਹੈ ਹਰਦੀਪ ਗਰੇਵਾਲ ਵੀਰੇ ਦੇ, ਬਹੁਤ ਸੋਹਣੇ ਆ ਨਾ, ਪੈਂਦਾ ਆਪਣੇ ਮੁਕੱਦਰਾਂ ਨਾਲ ਭਿੜਨਾ, ਸੌਖੀਆਂ ਨਹੀਂ ਪਾਉਣੀਆਂ ਬੁਲੰਦੀਆਂ।
ਹੂੰ
ਫਿਰ ਸੋਚਦਾ ਹੁੰਦਾ ਸੀ ਨਹੀਂ ਯਾਰ, ਜੇ ਉੱਥੇ ਜਾਣਾ ਫਿਰ ਇੰਨਾ ਸੌਖਾ ਨਹੀਂ ਗਾ, ਆਪਣੇ ਮੁਕੱਦਰ ਦੇ ਨਾਲ ਭਿੜਨਾ ਪੈਣਾ ਹੈ, ਟਾਈਮ ਕੱਢਣਾ ਪੈਣਾ ਇਸ ਚੀਜ਼ ਲਈ।
ਹੂੰ
ਮੈਂ ਘਰੋਂ ਬਾਹਰ ਮੋੜਾਂ 'ਤੇ ਖੜ੍ਹਨੋਂ ਵੀ ਹਟ ਗਿਆ ਸੀ।
ਹੂੰ ਹੂੰ
ਹੁੰਦਾ ਆ ਯਾਰ ਮੈਂ ਕੰਮ ਤੋਂ ਆਇਆ, ਦੋ ਘੰਟੇ ਮੇਰੇ ਕੋਲ ਹੈਗੇ ਆ, ਬਾਹਰ ਜਾ ਕੇ ਖੜ੍ਹੇ ਹੋ ਕੇ ਗੱਲਾਂ ਮਾਰਦੇ ਆ, ਇੱਦਾਂ ਨਹੀਂ ਸੀ। ਸਿਰਫ ਪੜ੍ਹਾਈ ਨੂੰ ਟਾਈਮ ਦੇਣਾ ਸ਼ੁਰੂ ਕਰ ਦਿੱਤਾ ਸੀਗਾ।
ਹੌਲੀ ਹੌਲੀ ਸਾਰੇ ਛੱਡਣੇ ਪੈਂਦੇ ਆ, ਹਨਾ?
ਛੱਡਣੇ ਪੈਂਦੇ ਆ ਜੀ, ਫਿਰ ਤੁਸੀਂ ਆਪਣੇ ਸੁਪਨੇ ਲਈ ਕੁਛ ਨਾ ਕੁਛ ਤਾਂ ਤੁਹਾਨੂੰ ਗਵਾਉਣਾ ਪਏਗਾ ਜੀ, ਜੇ ਸੁਪਨੇ ਆਪਣੇ ਨੂੰ ਪੂਰਾ ਕਰਨਾ ਹੈ।
ਹੂੰ
ਸੁਪਨਾ ਪੂਰਾ ਕਰਨ ਲਈ ਸਭ ਕੁਛ ਜੀ ਕੀਤਾ ਹੈ, ਬਾਹਰ ਨਿਕਲਣਾ ਬੰਦ ਹੋਇਆ, ਆਪਣਾ ਜਿਹੜਾ ਟਾਈਮ ਹੈ ਉਹਨੂੰ ਯੂਟੀਲਾਈਜ਼ ਕਰਨਾ ਪਿਆ।
ਹੂੰ ਹੂੰ
ਕਈ ਵਾਰ ਕੰਮ ਦੇ ਉੱਪਰ ਜਦੋਂ ਚਾਹ ਵੀ ਆਉਂਦੀ ਹੈ, ਸਾਨੂੰ ਕੰਮ ਦੇ ਉੱਤੇ ਚਾਹ ਦਿੰਦੇ, ਉਦੋਂ ਵੀ ਫਿਰ ਮੋਬਾਈਲ ਨੂੰ ਸਕਰੋਲ ਕਰੀਦਾ ਸੀ, ਸਕਰੀਨਸ਼ਾਟ ਮਾਰ ਲਈਦੇ ਸੀ।
ਹੂੰ
ਸਕਰੀਨਸ਼ਾਟ ਲੈਣਾ ਨਹੀਂ ਯਾਰ, ਘਰ ਜਾ ਕੇ ਇਹਨੂੰ ਫਿਰ ਦੁਬਾਰੇ ਪੜ੍ਹਾਂਗੇ। ਮੇਰੇ ਫੋਨ ਦੇ ਵਿੱਚ ਚਾਰ ਤੋਂ ਪੰਜ ਹਜ਼ਾਰ ਸਕਰੀਨਸ਼ਾਟ ਪਿਆ ਜੀ ਸਵਾਲਾਂ ਦਾ।
ਹੂੰ ਸਾਰੀ ਅੱਛਾ, ਸਟੱਡੀ ਤੁਸੀਂ ਸਾਰੀ ਆਨਲਾਈਨ ਕੀਤੀ ਹੈ?
ਆਨਲਾਈਨ ਕੀਤੀ ਹੈ ਜੀ, ਸੈਲਫ ਸਟੱਡੀ ਹੈ, ਮੈਂ ਸਾਰਾ ਮੋਬਾਈਲ ਤੋਂ ਹੀ ਸਿੱਖਿਆ ਹੈ।
ਤੁਸੀਂ ਸਾਡੇ ਆਡੀਅੰਸ ਨੂੰ ਦੱਸ ਸਕਦੇ ਹੋ ਕਿਹੜੀ ਪਲੇਟਫਾਰਮ ਤੇ ਜਾ ਕੇ ਕਿੱਥੋਂ ਚੀਜ਼ਾਂ ਪੜ੍ਹ ਸਕਦੇ ਨੇ?
ਬਹੁਤ ਅੱਛੇ ਹੈ ਜੀ, ਬਹੁਤ ਅੱਛੇ ਟੀਚਰ ਤੁਹਾਨੂੰ ਪੜ੍ਹਾ ਰਹੇ ਨੇ, ਖਾਨ ਸਰ, ਵਿਕਾਸ ਦਿਵਿਆਕੀਰਤੀ ਸਰ, ਇੱਕ ਕੁਮਾਰ ਗੌਰਵ ਸਰ ਹੈ, ਉਹ ਕਰੰਟ ਅਫੇਅਰ ਪੜ੍ਹਾਉਂਦੇ ਆ। ਅਗਰ ਤੁਸੀਂ ਆਪਣਾ ਕਰੰਟ ਅਫੇਅਰ ਅੱਛਾ ਕਰਨਾ, ਉਹਨਾਂ ਦੀ ਡੇਢ ਘੰਟੇ ਦੀ ਕਲਾਸ ਹੈ ਸਵੇਰ ਦੀ, ਤੁਹਾਨੂੰ ਰਿਵੀਜ਼ਨ ਵੀ ਕਰਾਉਣਗੇ, ਤੁਹਾਡਾ ਜੀਕੇ ਵੀ ਅੱਛਾ ਕਰਨਗੇ। ਅਗਰ ਤੁਸੀਂ ਉਹ ਕਲਾਸ ਲਓਗੇ ਤੁਹਾਡੇ ਲਈ ਬੈਸਟ, ਬਹੁਤ ਹੀ ਬੈਸਟ ਹੈ। ਮੈਂ ਉਹਨਾਂ ਦੀ ਤਿੰਨ ਸਾਲ ਕਲਾਸਾਂ ਲਈਆਂ ਜੀ, online, free of cost, ਤੁਹਾਨੂੰ ਕੋਈ ਵੀ ਪੈਸਾ ਨਹੀਂ ਆਉਂਦਾ।
Online
ਛੇ ਵਜੇ ਉਹਨਾਂ ਦੀ ਕਲਾਸ ਸਟਾਰਟ ਹੁੰਦੀ ਹੈ, ਸਾਢੇ ਸੱਤ ਵਜੇ ਤੱਕ ਕਲਾਸ ਹੈ।
ਕਿੱਥੇ, ਕਿਹੜੀ ਜਗ੍ਹਾ ਤੋਂ?
Utkarsh channel, current affairs, Kumar Gaurav, ਬਹੁਤ ਅੱਛੇ ਟੀਚਰ ਨੇ।
ਠੀਕ ਹੈ।
ਫਿਰ ਖਾਨ ਸਰ ਨੇ, ਉਹ ਬਹੁਤ ਅੱਛਾ ਪੜ੍ਹਾਉਂਦੇ ਨੇ, ਬਬੀਤਾ ਮੈਮ ਹੈ। ਵੈਸੇ ਵੀ ਬਹੁਤ ਸਾਈਟਸ ਹੈ YouTube ਦੇ ਉੱਪਰ, ਜ਼ਰੂਰੀ ਨਹੀਂ ਤੁਸੀਂ ਮਿਊਜ਼ਿਕ ਹੀ ਸੁਣਨਾ ਹੈ।
ਹੂੰ ਤੇ ਇਹਨੂੰ ਯਾਦ ਕਿਵੇਂ ਰੱਖਦੇ ਸੀ ਤੁਸੀਂ? ਨਾਲ ਨਾਲ ਨੋਟ ਡਾਊਨ ਕਰਦੇ ਸੀ?
ਮੈਂ ਨੋਟਸ ਨੋਟ ਬਣਾਉਂਦਾ ਸੀ ਜੀ, ਮੇਰੇ ਕੋਲ ਹਾਲੇ ਵੀ ਪੰਜ ਤੋਂ ਸੱਤ ਕਾਪੀਜ਼ ਭਰੀਆਂ ਪਈਆਂ ਨੇ ਨੋਟਬੁੱਕ, ਜਿਹੜੇ ਮੇਰੇ ਨੋਟਸ ਬਣੇ ਹੋਏ ਨੇ
ਹੂੰ ਹੁਣ ਤੁਸੀਂ ਅੱਗੇ ਕਿਵੇਂ ਕੀ ਦੇਖਦੇ ਹੋ ਕਿ ਅੱਗੇ ਹੁਣ ਟਿਊਸ਼ਨਸ ਦੋਗੇ, ਪੜ੍ਹਾਓਗੇ ਬੱਚਿਆਂ ਨੂੰ?
ਜੀ। ਕੋਸ਼ਿਸ਼ ਹੈ ਜੀ ਕਿ ਜੋ ਮੇਰੇ ਕੋਲ ਗਿਆਨ ਹੈ ਨਾ ਜੀ, ਜਿੰਨਾ ਮੈਂ ਨੋਟ ਕਰ ਸਕਿਆ, ਜੇ ਕਿਸੇ ਨੂੰ ਮੈਂ ਵੰਡ ਸਕਾਂ, ਵੰਡ ਕੇ ਜੇ ਉਹਨਾਂ ਦਾ K B C ਦੇ ਵਿੱਚ ਅੱਛਾ ਹੋ ਸਕਦਾ ਏ ਜਾਂ ਉਹ ਕਿਤੇ ਤਿਆਰੀ ਕਰ ਰਹੇ ਨੇ, ਉਹਦੇ ਵਿੱਚ ਉਹਨਾਂ ਦਾ ਸਹਿਯੋਗ ਹੋ ਸਕੇ ਤੇ ਬਹੁਤ ਖੁਸ਼ਕਿਸਮਤ ਸਮਝੂੰਗਾ ਮੈਂ ਆਪਣੇ ਆਪ ਨੂੰ ਜੀ।
ਹੂੰ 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 ਕਿਆ ਬਾਤ ਹੈ। ਸੋ ਬਹੁਤ ਹੀ motivational story ਤੁਹਾਡੀ ਜਿਵੇਂ ਤੁਸੀਂ ਦੱਸੀ ਹੈ, ਤੇ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਅੱਗੇ ਵੀ ਤੁਹਾਨੂੰ ਇਦਾਂ ਹੀ ਸਕਸੈਸ ਮਿਲਦੀ ਰਹੇ ਹਰ ਪੜਾਅ ਤੇ ਜਾ ਕੇ, ਜੋ ਕੁਝ ਵੀ ਤੁਸੀਂ ਕਰਨਾ ਚਾਹੋ ਤੁਹਾਡੇ ਫਿਊਚਰ ਦੇ ਵਿੱਚ, ਜਿੱਥੇ ਵੀ ਤੁਸੀਂ ਆਪਣਾ ਸੋਚ ਰਹੇ ਹੋ ਜਾਂ ਤੁਸੀਂ ਜੋ ਵੀ ਤੁਸੀਂ ਪਲਾਨ ਆਊਟ ਕੀਤਾ ਹੋਇਆ, ਤੁਹਾਡਾ ਪੂਰੀ ਤਰ੍ਹਾਂ ਸਫਲ ਰਵੇ।
ਜੀ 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 ਜੀ
ਸੋ ਸਾਡੇ ਵੱਲੋਂ ਵੀ ਇਹੀ ਸਾਰੀਆਂ ਬੈਸਟ ਵਿਸ਼ੇਸ ਨੇ ਤੁਹਾਨੂੰ।
ਜੀ ਜੀ ਧੰਨਵਾਦ ਜੀ।
So thank you so much for joining with us, ਆਪਣੀ ਜਰਨੀ ਜਿਹੜੀ ਹੈ ਸਾਡੇ ਨਾਲ ਸ਼ੇਅਰ ਕਰਨ ਦੇ ਲਈ।
Thank you, thank you so much.
Thank you.